ਹਾਂਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਉਮੀਦ ਕਰਦੀ ਹਾਂ ਕਹਾਣੀ ਪਸੰਦ ਆਵੇਗੀ। ਮੈਂ ਕੁਆਰੀ ਸੀ ਤੇ ਚਰਿੱਤਰਵਾਨ ਵੀ ਸੀ। ਫਿਰ ਅਚਾਨਕ ਮੇਰੀ ਤਬੀਅਤ ਖਰਾਬ ਹੋ ਗਈ। ਕੁਝ ਵਕਤ ਦੇ ਬਾਅਦ ਪੇਟ ਵਿੱਚ ਹਰਕਤ ਜਿਹੀ ਮਹਿਸੂਸ ਹੋਣ ਲੱਗੀ ਤਾਂ ਮੈਂ ਡਾਕਟਰ ਨੂੰ ਚੈੱਕਅਪ ਕਰਾਇਆ ਤਾਂ ਜਾਨ ਨਿਕਲ ਗਈ। ਜਦੋਂ ਪਤਾ ਚੱਲਿਆ ਕਿ ਮੈਂ ਪੰਜ ਮਹੀਨਿਆਂ ਦੀ ਪ੍ਰੈਗਨੈਂਟ ਹਾਂ। ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ ਕਿ ਬੱਚੇ ਦਾ ਬਾਪ ਕੌਣ ਹੈ। ਕੁਝ ਦਿਨਾਂ ਵਿੱਚ ਮੈਂ ਬਦਨਾਮ ਹੋ ਗਈ। ਘਰ ਵਾਲਿਆਂ ਨੇ ਘਰੋਂ ਕੱਢਿਆ ਤਾਂ ਸੁੰਨਸਾਨ ਸੜਕ ਤੇ ਬੈਠ ਗਈ। ਸਾਰੀ ਰਾਤ ਰੱਬ ਤੋਂ ਇਨਸਾਫ ਮੰਗਦੀ ਰਹੀ, ਰੋਂਦੀ ਰਹੀ। ਉਦੋਂ ਨੂੰ ਤਕਰੀਬਨ ਸਵੇਰ ਦੇ ਚਾਰ ਵੱਜ ਗਏ ਤਾਂ ਉੱਥੇ ਚਾਰ ਆਦਮੀ। ਅਚਾਨਕ ਮੇਰੇ ਕੰਨਾਂ ਨੇ ਸੁਣਿਆ ਕਿ ਮੇਰੇ ਕਮਰੇ ਤੋਂ ਬਾਹਰ ਅਜੀਬੋ-ਗਰੀਬ ਆਵਾਜ਼ਾਂ ਆ ਰਹੀਆਂ ਸੀ। ਅੱਜ ਤੋਂ ਪਹਿਲਾਂ ਤਾਂ ਇਸ ਤਰ੍ਹਾਂ ਦੀਆਂ ਕਦੇ ਨਹੀਂ ਹੋਇਆ ਸੀ। ਸ਼ਾਇਦ ਰਾਤ ਦੇ ਢਾਈ ਵੱਜ ਚੁੱਕੇ ਸੀ, ਇਸ ਲਈ ਖੌਫ ਨਾਲ ਮੇਰਾ ਦਿਲ ਬੈਠਾ ਜਾ ਰਿਹਾ ਸੀ। ਮੈਂ ਆਪਣੇ ਕੰਨਾਂ ਤੇ ਹੱਥ ਰੱਖ ਲਿਆ ਤੇ ਰੱਬ ਦਾ ਨਾਂ ਲੈਣ ਲੱਗੀ। ਉਹ ਆਵਾਜ਼ ਮਰਦਾਨਾ ਸੀ, ਇਸ ਤਰ੍ਹਾਂ ਜਿਵੇਂ ਕੋਈ ਕਰਾਹ ਰਿਹਾ ਹੋਵੇ, ਜ਼ੋਰ-ਜ਼ੋਰ ਨਾਲ ਸਾਹ ਲੈ ਰਿਹਾ ਹੋਵੇ। ਤਾਂ ਮੇਰੇ ਦਰਵਾਜ਼ੇ ਤੇ ਦਸਤਕ ਹੋਣ ਲੱਗੀ। ਹੁਣ ਤਾਂ ਮੇਰਾ ਡਰ ਹੋਰ ਵੀ ਜ਼ਿਆਦਾ ਵੱਧ ਗਿਆ। ਉਹ ਦਸਤਕ ਹੌਲੀ-ਹੌਲੀ ਵਧਣ ਲੱਗੀ। ਮੇਰੇ ਭਰਾ ਦੀ ਆਵਾਜ਼ ਸੁਣਾਈ ਦਿੱਤੀ, ਦਰਵਾਜ਼ਾ ਖੋਲ੍ਹ ਦਿਆਂ, ਨਹੀਂ ਤਾਂ ਦਰਵਾਜ਼ਾ ਤੋੜ ਦਿਆਂਗਾ। ਮੈਂ ਹੈਰਾਨ ਰਹਿ ਗਈ ਕਿ ਵੀਰੇ ਨੂੰ ਇਸ ਵਕਤ ਕੀ ਹੋ ਗਿਆ। ਮੈਂ ਹੜਬੜਾ ਕੇ ਉੱਠੀ ਤੇ ਦਰਵਾਜ਼ਾ ਖੋਲ੍ਹ ਦਿੱਤਾ। ਵੀਰੇ ਨੇ ਕਮਰੇ ਵਿੱਚ ਦਾਖਲ ਹੁੰਦੇ ਹੀ ਮੇਰੇ ਮੂੰਹ ਤੇ ਥੱਪੜ ਮਾਰ ਦਿੱਤਾ, ਜਦੋਂ ਕਿ ਮੇਰੀ ਭਾਬੀ ਮੈਨੂੰ ਬਚਾਉਣ ਦੀ ਕੋਸ਼ਿਸ਼ ਕਰਨ ਲੱਗੀ। ਮੰਮੀ ਵੀ ਰੋ ਰਹੀ ਸੀ, ਜਦੋਂ ਕਿ ਪਾਪਾ ਤਾਂ ਚੁੱਪਚਾਪ ਇੱਕ ਪਾਸੇ ਖੜ੍ਹੇ ਸੀ। ਵੀਰਾ ਕਹਿਣ ਲੱਗਾ, ਦੱਸ ਕਿਸ ਨੂੰ ਬੁਲਾਇਆ ਸੀ ਤੂੰ ਆਪਣੇ ਕਮਰੇ ਵਿੱਚ? ਕੌਣ ਆਇਆ ਸੀ? ਕੀ ਹੋ ਰਿਹਾ? ਮੈਂ ਰੋ ਰਹੀ ਸੀ। ਮੈਂ ਕਿਹਾ, ਵੀਰੇ ਨਹੀਂ, ਕਮਰੇ ਵਿੱਚ ਤਾਂ ਕੋਈ ਨਹੀਂ ਆਇਆ, ਬਲਕਿ ਮੈਨੂੰ ਤਾਂ ਖੁਦ ਬਾਹਰੋਂ ਆਵਾਜ਼ਾਂ ਆ ਰਹੀਆਂ ਸੀ। ਮੈਨੂੰ ਡਰ ਲੱਗ ਰਿਹਾ ਸੀ ਤਾਂ ਰੱਬ ਦਾ ਨਾਂ ਲੈ ਰਹੀ ਸੀ। ਵੀਰਾ ਮੇਰੀ ਗੱਲ ਸੁਣ ਕੇ ਹੱਸ ਪਿਆ ਤੇ ਕਹਿਣ ਲੱਗਾ, ਹਾਂ ਹਾਂ, ਤੂੰ ਬਹੁਤ ਚੰਗੀ ਤੇ ਸਿੱਧੀ ਐ ਤੇ ਤੂੰ ਰੱਬ ਨੂੰ ਯਾਦ ਕਰ ਰਹੀ ਸੀ, ਇਸ ਲਈ ਤੈਨੂੰ ਦਰਵਾਜ਼ਾ ਖੋਲ੍ਹਣ ਵਿੱਚ ਇੰਨੀ ਦੇਰ ਲੱਗ ਗਈ। ਅੱਜ ਤੂੰ ਸਾਡੀ ਇੱਜ਼ਤ ਮਿੱਟੀ ਵਿੱਚ ਮਿਲਾ ਦਿੱਤੀ। ਮੈਨੂੰ ਤਾਂ ਯਕੀਨ ਨਹੀਂ ਹੋ ਰਿਹਾ ਸੀ ਕਿ ਮੇਰਾ ਸਕਾ ਭਰਾ ਮੇਰੇ ਤੇ ਸ਼ੱਕ ਕਰ ਰਿਹਾ ਸੀ। ਮੈਂ ਜਲਦੀ ਨਾਲ ਮੰਦਰ ਵਿੱਚ ਜਾ ਕੇ ਗੀਤਾ ਤੇ ਹੱਥ ਰੱਖ ਦਿੱਤਾ ਤੇ ਕਿਹਾ, ਇਸ ਕਿਤਾਬ ਦੇ ਸਾਹਮਣੇ ਖੜ੍ਹੇ ਹੋ ਕੇ ਮੈਂ ਝੂਠ ਨਹੀਂ ਬੋਲਾਂਗੀ, ਮੇਰੇ ਕਮਰੇ ਵਿੱਚ ਕੋਈ ਨਹੀਂ ਆਇਆ। ਇਸ ਤੋਂ ਪਹਿਲਾਂ ਕਿ ਵੀਰਾ ਕੁਝ ਕਹਿੰਦਾ, ਪਾਪੇ ਨੇ ਵੀਰੇ ਦਾ ਹੱਥ ਫੜ ਕੇ ਉਸ ਨੂੰ ਕਮਰੇ ਤੋਂ ਬਾਹਰ ਕੱਢ ਦਿੱਤਾ। ਪਾਪਾ ਕਹਿਣ ਲੱਗੇ, ਜਾ ਜਾ ਕੇ ਸੌਂ ਜਾ, ਲੱਗਦਾ ਨੀਂਦ ਤੇਰੇ ਸਿਰ ਤੇ ਚੜ੍ਹ ਗਈ ਹੈ ਜੋ ਇਸ ਤਰ੍ਹਾਂ ਦੀਆਂ ਹਰਕਤਾਂ ਕਰ ਰਿਹਾ। ਵੀਰੇ ਤੇ ਭਾਬੀ ਦੇ ਜਾਣ ਤੋਂ ਬਾਅਦ ਮੈਂ ਮੰਮੀ ਦੇ ਗਲ ਲੱਗ ਕੇ ਉੱਚੀ ਉੱਚੀ ਰੋਣ ਲੱਗੀ। ਮੈਂ ਤਾਂ ਕਦੇ ਸੁਪਨੇ ਵਿੱਚ ਨਹੀਂ ਸੋਚਿਆ ਸੀ ਕਿ ਮੇਰਾ ਸਕਾ ਭਰਾ ਮੇਰੇ ਤੇ ਸ਼ੱਕ ਕਰੇਗਾ। ਮੰਮੀ ਨੇ ਮੈਨੂੰ ਹੌਸਲਾ ਦਿੱਤਾ ਤੇ ਕਹਿਣ ਲੱਗੀ, ਤੂੰ ਹੁਣ ਆਰਾਮ ਨਾਲ ਸੌਂ ਜਾ, ਸਵੇਰੇ ਗੱਲ ਕਰਾਂਗੇ। ਹੁਣ ਭਲਾ ਮੈਨੂੰ ਨੀਂਦ ਕੀ ਆਉਣੀ ਸੀ। ਮੈਂ ਰੋਂਦੀ ਰਹੀ। ਫਿਰ ਮੋਬਾਈਲ ਚੱਕਿਆ, ਟਾਈਮ ਦੇਖਣ ਲੱਗੀ ਤਾਂ ਰਾਜ ਦੇ ਮੈਸੇਜ ਦੇਖ ਕੇ ਜਵਾਬ ਦੇਣ ਲੱਗੀ। ਉਹ ਵੀ ਆਨਲਾਈਨ ਸੀ ਤਾਂ ਸਾਡੀ ਚੈਟ ਹੋਣ ਲੱਗੀ। ਮੈਂ ਰਾਜ ਨਾਲ ਪਿਆਰ ਕਰਦੀ ਸੀ, ਉਸ ਤੋਂ ਕਦੋਂ ਕੋਈ ਗੱਲ ਨਹੀਂ ਛੁਪਾਉਂਦੀ ਸੀ, ਪਰ ਅੱਜ ਰਾਤ ਦਾ ਮਾਮਲਾ ਉਸ ਨੂੰ ਚਾਹ ਕੇ ਵੀ ਮੈਂ ਦੱਸ ਨਹੀਂ ਸਕਦੀ, ਕਿਉਂਕਿ ਜਦੋਂ ਮੇਰਾ ਭਰਾ ਮੇਰੇ ਤੇ ਸ਼ੱਕ ਕਰ ਰਿਹਾ ਸੀ ਤਾਂ ਕੀ ਰਾਜ ਨਹੀਂ ਕਰੇਗਾ? ਸਵੇਰੇ ਘਰ ਵਾਲੇ ਨੇ ਰਾਤ ਦੇ ਟੌਪਿਕ ਤੇ ਗੱਲ ਨਹੀਂ ਕੀਤੀ। ਵੀਰਾ ਤਾਂ ਸਾਰਾ ਦਿਨ ਘਰੇ ਨਹੀਂ ਆਇਆ। ਰਾਤ ਹੋਈ ਤਾਂ ਮੈਨੂੰ ਆਪਣੇ ਕਮਰੇ ਵਿੱਚ ਸੌਣ ਤੋਂ ਡਰ ਲੱਗਣ ਲੱਗਿਆ, ਪਰ ਕਿਸੇ ਨਾਲ ਮੈਂ ਆਪਣੇ ਡਰ ਦੀ ਗੱਲ ਨਹੀਂ ਕਰ ਸਕੀ। ਮੈਂ ਆਪਣੇ ਕਮਰੇ ਵਿੱਚ ਦਾਖਲ ਹੁੰਦੇ ਹੀ ਦਰਵਾਜ਼ੇ ਨੂੰ ਅੰਦਰੋਂ ਲੌਕ ਕਰ ਲਿਆ। ਫਿਰ ਜਾ ਕੇ ਕਿਤੇ ਚੈਨ ਦਾ ਸਾਹ ਆਇਆ। ਮੈਂ ਆਪਣੀ ਸਾਰੀ ਜ਼ਿੰਦਗੀ ਸ਼ਰਮ ਤੇ ਸ਼ਰਾਫਤ ਵਿੱਚ ਗੁਜ਼ਾਰੀ ਦਿੱਤੀ। ਕਦੇ ਕਿਸੇ ਵੱਲ ਅੱਖ ਚੱਕ ਕੇ ਨਹੀਂ ਦੇਖਿਆ ਸੀ। ਗੱਲ ਕਰਨਾ ਤਾਂ ਬਹੁਤ ਦੂਰ ਦੀ ਗੱਲ। ਰਾਜ ਤਾਂ ਮੇਰੀ ਭੂਆ ਦਾ ਮੁੰਡਾ ਸੀ, ਅਸੀਂ ਇਕੱਠੇ ਪਲੇ ਸੀ, ਇਸ ਲਈ ਉਸ ਦੇ ਨਾਲ ਗੱਲ ਕਰਨ ਵਿੱਚ ਮੈਨੂੰ ਕੋਈ ਹਿਚਕਚਾਹਟ ਮਹਿਸੂਸ ਨਹੀਂ ਹੁੰਦੀ ਸੀ। ਹਾਂ, ਮੈਂ ਉਸ ਨੂੰ ਬਹੁਤ ਪਿਆਰ ਕਰਦੀ ਸੀ, ਪਰ ਉਸ ਦੇ ਬਾਵਜੂਦ ਵੀ ਮੈਂ ਉਸ ਨੂੰ ਇੱਕ ਲਿਮਟ ਵਿੱਚ ਰੱਖਿਆ ਹੋਇਆ ਸੀ। ਕਦੇ ਹੱਥ ਤੱਕ ਫੜਨ ਦੀ ਇਜਾਜ਼ਤ ਨਹੀਂ ਦਿੱਤੀ ਸੀ, ਕਿਉਂਕਿ ਮੈਂ ਆਪਣੀ ਇੱਜ਼ਤ ਨੂੰ ਪਿਆਰ ਦੇ ਉੱਤੇ ਰੱਖਦੀ ਸੀ। ਅੱਜ ਰਾਤ ਮੈਨੂੰ ਨੀਂਦ ਵੀ ਆ ਰਹੀ ਸੀ ਤੇ ਵਾਰ-ਵਾਰ ਡਰ ਵੀ ਮਹਿਸੂਸ ਹੁੰਦਾ ਸੀ ਕਿ ਜੇ ਕੋਈ ਮੇਰੇ ਕਮਰੇ ਵਿੱਚ ਦਾਖਲ ਹੋ ਗਿਆ ਤਾਂ ਮੈਂ ਕੀ ਕਰਾਂਗੀ। ਰੱਬ ਦਾ ਨਾਂ ਲੈਂਦੇ ਲੈਂਦੇ ਕਿਤੇ ਮੇਰੀ ਅੱਖ ਲੱਗ ਗਈ। ਮੈਨੂੰ ਫਿਰ ਤੋਂ ਆਪਣੇ ਕਮਰੇ ਦੇ ਬਾਹਰੋਂ ਆਵਾਜ਼ ਆਉਣ ਲੱਗੀ। ਇੱਕ ਮਰਦ ਸੀ ਜੋ ਸਾਹ ਲੈ ਰਿਹਾ ਸੀ। ਉਸ ਦੀ ਆਵਾਜ਼ ਸੁਣ ਕੇ ਮੈਨੂੰ ਬਹੁਤ ਅਜੀਬ ਜਿਹਾ ਡਰ ਮਹਿਸੂਸ ਹੋਣ ਲੱਗਾ। ਮੈਂ ਤਾਂ ਆਪਣੇ ਬੈੱਡ ਤੇ ਲੇਟੀ ਹੋਈ ਸੀ। ਥੋੜ੍ਹੀ ਦੇਰ ਬਾਅਦ ਮੇਰੇ ਕਮਰੇ ਦਾ ਦਰਵਾਜ਼ਾ ਖੜਕਿਆ। ਮੈਂ ਜਾਣਦੀ ਸੀ ਕਿ ਇਹ ਖੜਕਾਉਣ ਵਾਲਾ ਕੋਈ ਹੋਰ ਨਹੀਂ ਬਲਕਿ ਮੇਰਾ ਭਰਾ ਸੀ। ਉਹ ਬੜੇ ਗੁੱਸੇ ਵਿੱਚ ਲੱਗ ਰਿਹਾ ਸੀ, ਵਾਰ-ਵਾਰ ਮੇਰਾ ਨਾਮ ਲੈ ਰਿਹਾ ਸੀ। ਦਰਵਾਜ਼ਾ ਖੋਲ੍ਹ ਦੇ ਰਿਤੂ, ਨਹੀਂ ਤਾਂ ਦਰਵਾਜ਼ਾ ਤੋੜ ਦਿਆਂਗਾ। ਅੰਦਰ ਆ ਕੇ ਤੇਰਾ ਤੇ ਤੇਰੀ ਆਸ਼ਿਕ ਦਾ ਉਹ ਹਾਲ ਕਰਾਂਗੇ ਕਿ ਤੂੰ ਸਾਰੀ ਜ਼ਿੰਦਗੀ ਯਾਦ ਰੱਖੇਂਗੀ। ਮੈਨੂੰ ਅੱਜ ਵੀਰੇ ਦੀ ਆਵਾਜ਼ ਸੁਣ ਕੇ ਡਰ ਨਹੀਂ ਲੱਗ ਰਿਹਾ ਸੀ, ਬਲਕਿ ਮੈਂ ਖੁਸ਼ ਹੋ ਗਈ ਸੀ ਕਿ ਵੀਰੇ ਦੀ ਆਵਾਜ਼ ਸੁਣ ਕੇ ਉਹ ਜੋ ਮਰਦ ਕੋਈ ਵੀ ਸੀ ਭੱਜ ਗਿਆ ਹੋਵੇਗਾ। ਮੈਂ ਉੱਠ ਕੇ ਦਰਵਾਜ਼ਾ ਖੋਲ੍ਹਣ ਦਾ ਕਸ਼ਟ ਨਹੀਂ ਕੀਤਾ, ਕਿਉਂਕਿ ਮੇਰਾ ਮਾਰ ਖਾਣ ਦਾ ਬਿਲਕੁਲ ਮੂਡ ਨਹੀਂ ਸੀ। ਵੀਰਾ ਚੀਕ ਚਲਾਉਂਦਾ ਰਿਹਾ। ਉਸ ਦੀ ਆਵਾਜ਼ ਸੁਣ ਕੇ ਮੰਮੀ ਪਾਪਾ ਵੀ ਬਾਹਰ ਆ ਗਏ। ਫਿਰ ਉਹਨਾਂ ਨੇ ਵੀਰੇ ਨੂੰ ਬੇਇੱਜ਼ਤ ਕਰਕੇ ਉਸਦੇ ਕਮਰੇ ਵਿੱਚ ਭੇਜ ਦਿੱਤਾ। ਸਵੇਰ ਹੋਈ ਤਾਂ ਜਿਵੇਂ ਹੀ ਨਾਸ਼ਤਾ ਕਰਨ ਦੇ ਲਈ ਮੈਂ ਬਾਹਰ ਨਿਕਲੀ, ਸਾਹਮਣੇ ਹੀ ਵੀਰਾ ਵੀ ਬੈਠਾ ਸੀ। ਮੰਮੀ ਦੇ ਨਾਲ ਨਾਸ਼ਤਾ ਕਰ ਰਿਹਾ ਸੀ। ਵੀਰੇ ਦੇ ਚਿਹਰੇ ਤੇ ਬਹੁਤ ਗੁੱਸਾ ਸੀ। ਉਹ ਕਹਿਣ ਲੱਗਾ, ਤੂੰ ਵੱਡੀ ਹੋ ਗਈ ਆ, ਕੱਲ੍ਹ ਮੈਂ ਤੇਰੇ ਕਮਰੇ ਦਾ ਦਰਵਾਜ਼ਾ ਖੜਕਾਉਂਦਾ ਰਿਹਾ ਪਰ ਤੂੰ ਦਰਵਾਜ਼ਾ ਨਹੀਂ ਖੋਲ੍ਹਿਆ। ਮੈਂ ਚੁੱਪ ਕਰ ਗਈ। ਵੀਰਾ ਕਹਿਣ ਲੱਗਿਆ, ਕੀ ਨਾਮ ਹੈ ਤੇਰੇ ਆਸ਼ਿਕ ਦਾ? ਤੂੰ ਭੂਆ ਦੇ ਮੁੰਡੇ ਰਾਜ ਨੂੰ ਚਾਹੁੰਦੀ ਐ ਨਾ? ਉਸ ਨੂੰ ਕਹਿ ਦੇ ਕਿ ਉਹ ਵਿਆਹ ਦੀ ਤਰੀਕ ਪੱਕੀ ਕਰ ਲਏ, ਆਪਣੇ ਪਾਪਾ ਨੂੰ ਭੇਜ ਦੇ। ਮੈਂ ਆਪਣੇ ਘਰੇ ਇਹ ਸਭ ਕੁਝ ਹਰਗਿਜ਼ ਬਰਦਾਸ਼ਤ ਨਹੀਂ ਕਰ ਸਕਦਾ। ਮੈਂ ਇੱਜ਼ਤਦਾਰ ਇਨਸਾਨ ਹਾਂ। ਕੱਲ੍ਹ ਨੂੰ ਜੇ ਕਿਸੇ ਨੂੰ ਪਤਾ ਚੱਲ ਜਾਏਗਾ ਕਿ ਰਾਤ ਨੂੰ ਮੇਰੇ ਘਰ ਵਿੱਚ ਮੁੰਡਾ ਆਉਂਦਾ ਹੈ ਤਾਂ ਮੇਰੀ ਕੀ ਇੱਜ਼ਤ ਰਹਿ ਜਾਵੇਗੀ?
ਵੀਰੇ ਦੀ ਗੱਲ ਸੁਣ ਕੇ ਮੇਰਾ ਦਿਲ ਸਹਿਮ ਗਿਆ। ਉਹ ਮੇਰੇ ਤੇ ਕਿਸ ਤਰ੍ਹਾਂ ਦਾ ਇਲਜ਼ਾਮ ਲਾ ਰਿਹਾ ਸੀ, ਪਰ ਇਸ ਗੱਲ ਦੀ ਵੀ ਖੁਸ਼ੀ ਸੀ, ਚਲੋ ਉਹ ਮੇਰਾ ਤੇ ਰਾਜ ਦੇ ਰਿਸ਼ਤੇ ਲਈ ਮੰਨ ਗਿਆ ਹੈ, ਕਿਉਂਕਿ ਸਾਡੇ ਇੱਕ ਹੋਣ ਵਿੱਚ ਸਭ ਤੋਂ ਵੱਡੀ ਰੁਕਾਵਟ ਮੇਰਾ ਭਰਾ ਹੀ ਸੀ। ਮੈਂ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ। ਮੈਂ ਜਲਦੀ ਨਾਲ ਰਾਜ ਨੂੰ ਫੋਨ ਮਿਲਾਇਆ ਤਾਂ ਉਹ ਪਰੇਸ਼ਾਨ ਹੋ ਗਿਆ। ਕਹਿੰਦਾ, ਇੰਨੀ ਸਵੇਰੇ ਸਵੇਰੇ ਫੋਨ ਕਿਵੇਂ ਕਰ ਦਿੱਤਾ, ਸਭ ਕੁਝ ਠੀਕ ਤਾਂ ਹੈ? ਮੈਂ ਕਿਹਾ, ਸਭ ਠੀਕ ਹੈ, ਬਲਕਿ ਮੈਂ ਤੈਨੂੰ ਇੱਕ ਬਹੁਤ ਚੰਗੀ ਖਬਰ ਸੁਣਾਉਣ ਜਾ ਰਹੀ ਹਾਂ। ਚੰਗਾ, ਕੀ ਖਬਰ ਹੈ? ਮੈਂ ਉਸਨੂੰ ਕਿਹਾ ਕਿ ਵੀਰਾ ਆਪਣੇ ਵਿਆਹ ਲਈ ਮੰਨ ਗਿਆ। ਉਹ ਇੱਕਦਮ ਹੈਰਾਨ ਰਹਿ ਗਿਆ। ਉਹ ਕਹਿਣ ਲੱਗਾ ਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ? ਮੈਂ ਕਿਹਾ, ਬਸ ਇਹ ਸਭ ਕੁਝ ਛੱਡ, ਕੀ ਹੋਇਆ, ਕਿਵੇਂ ਹੋਇਆ, ਕਿਉਂ ਹੋਇਆ, ਆਪਣੇ ਲਈ ਇੰਨਾ ਹੀ ਬਹੁਤ ਹੈ ਕਿ ਆਪਾਂ ਦੋਨੇ ਇੱਕ ਹੋ ਜਾਵਾਂਗੇ। ਰਾਜ ਮੇਰੀ ਗੱਲ ਸੁਣ ਕੇ ਬਹੁਤ ਖੁਸ਼ ਹੋਇਆ ਤੇ ਕਹਿਣ ਲੱਗਾ ਕਿ ਠੀਕ ਹੈ, ਮੈਂ ਅੱਜ ਹੀ ਆਪਣੀ ਮੰਮੀ ਪਾਪਾ ਨੂੰ ਤੇਰੇ ਘਰ ਭੇਜ ਦਿੰਦਾ ਹਾਂ। ਇੰਨਾ ਕਹਿ ਕੇ ਉਸਨੇ ਫੋਨ ਕੱਟ ਦਿੱਤਾ। ਹੁਣ ਮੈਨੂੰ ਥੋੜ੍ਹੀ ਟੈਨਸ਼ਨ ਸੀ ਇਸ ਗੱਲ ਦੀ ਵੀ ਹੋਣ ਲੱਗੀ, ਕਿਤੇ ਕਿਸੇ ਤਰ੍ਹਾਂ ਰਾਜ ਤੇ ਉਸਦਾ ਵਿਆਹ ਆਪਣੇ ਲਈ ਮੰਨ ਗਿਆ ਤਾਂ ਉਹ ਇੱਕਦਮ ਹੈਰਾਨ ਰਹਿ ਗਿਆ। ਉਹ ਕਹਿਣ ਲੱਗਾ ਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ? ਮੈਂ ਕਿਹਾ, ਬਸ ਇਹ ਸਭ ਛੱਡ ਕੇ ਕਿਵੇਂ ਹੋਇਆ ਤੇ ਕਿਉਂ ਹੋਇਆ, ਆਪਣੇ ਲਈ ਇਹ ਦਿਨ ਬਹੁਤ ਹੈ, ਆਪਾਂ ਦੋਨੇ ਇੱਕ ਹੋ ਜਾਵਾਂਗੇ। ਰਾਜ ਮੇਰੀ ਗੱਲ ਸੁਣ ਕੇ ਬਹੁਤ ਖੁਸ਼ ਹੋਇਆ ਤੇ ਕਹਿਣ ਲੱਗਾ, ਹਾਂ ਠੀਕ ਹੈ, ਮੈਂ ਅੱਜ ਹੀ ਮੰਮੀ ਪਾਪਾ ਨੂੰ ਤੇਰੇ ਘਰ ਭੇਜ ਦਿੰਦਾ। ਇੰਨਾ ਕਹਿ ਕੇ ਉਸਨੇ ਫੋਨ ਕੱਟ ਦਿੱਤਾ। ਹੁਣ ਮੈਨੂੰ ਥੋੜ੍ਹੀ ਟੈਨਸ਼ਨ ਇਸ ਗੱਲ ਦੀ ਹੋਣ ਲੱਗੀ, ਕਿਤੇ ਕਿਸੇ ਤਰ੍ਹਾਂ ਰਾਜ ਦੇ ਘਰ ਵਾਲਿਆਂ ਨੂੰ ਇਸ ਗੱਲ ਪਤਾ ਨਾ ਲੱਗ ਜਾਵੇ ਕਿ ਘਰ ਵਾਲਿਆਂ ਨੂੰ ਉਹ ਕਿ ਸਾਡੇ ਘਰੇ ਰਾਤ ਨੂੰ ਕੋਈ ਮਰਦ ਆਉਂਦਾ। ਫਿਰ ਮੈਂ ਇਹ ਸੋਚ ਕੇ ਸਿਰ ਮਾਰ ਦਿੱਤਾ ਕਿ ਰਾਜ ਤਾਂ ਮੈਨੂੰ ਬਹੁਤ ਪਿਆਰ ਕਰਦਾ, ਜੇ ਉਸਨੂੰ ਪਤਾ ਚੱਲ ਗਿਆ ਕਿ ਇਹੋ ਜਿਹੀ ਕੋਈ ਗੱਲ ਨਹੀਂ ਤਾਂ ਉਹ ਜ਼ਰੂਰ ਮੈਨੂੰ ਅਪਣਾਉਣ ਵਾਲਾ ਸੀ। ਫਿਰ ਤਾਂ ਇਸ ਤਰ੍ਹਾਂ ਲੱਗਿਆ ਜਿਵੇਂ ਮੇਰੇ ਸਾਰੇ ਸੁਪਨੇ ਹੌਲੀ-ਹੌਲੀ ਪੂਰੇ ਹੋਣ ਲੱਗੇ। ਸ਼ਾਮ ਨੂੰ ਭੂਆ ਫੁੱਫੜ ਜੀ ਮੇਰਾ ਰਿਸ਼ਤਾ ਤੈਅ ਕਰਨ ਦੇ ਲਈ ਆਏ। ਪਾਪਾ ਨੇ ਹਾਂ ਕਰ ਦਿੱਤੀ ਤੇ ਨਾਲ ਹੀ ਫੁੱਫੜ ਜੀ ਨੂੰ ਕਹਿ ਦਿੱਤਾ ਕਿ ਹੁਣ ਜਦੋਂ ਹਾਂ ਹੋ ਹੀ ਗਈ ਹੈ ਤਾਂ ਲੱਗੇ ਹੱਥ ਬੱਚਿਆਂ ਦੀ ਮੰਗਣੀ ਵੀ ਕਰ ਦਿੰਦੇ ਹਾਂ, ਕੁਝ ਹੀ ਦਿਨਾਂ ਬਾਅਦ ਆਪਾਂ ਵਿਆਹ ਕਰ ਦੇਵਾਂਗੇ। ਮੰਮੀ ਕਹਿਣ ਲੱਗੀ, ਭਾਈ ਸਾਹਿਬ ਜਿਵੇਂ ਤੁਹਾਨੂੰ ਠੀਕ ਲੱਗੇ। ਫੁੱਫੜ ਜੀ ਕਹਿਣ ਲੱਗੇ, ਆਪਾਂ ਪਰਸੋਂ ਆਪਣੀ ਬੇਟੀ ਨੂੰ ਅੰਗੂਠੀ ਪਾਉਣ ਦੇ ਲਈ ਆਵਾਂਗੇ। ਇਹ ਗੱਲ ਮੇਰੇ ਲਈ ਬਹੁਤ ਖੁਸ਼ੀ ਦੀ ਸੀ। ਸਭ ਤੋਂ ਵੱਡੀ ਇਹ ਗੱਲ ਸੀ ਕਿ ਮੇਰੀ ਮੰਗਣੀ ਹੋਣ ਦੇ ਬਾਅਦ ਜੋ ਆਵਾਜ਼ਾਂ ਮੈਨੂੰ ਸੁਣਾਈ ਦਿੰਦੀਆਂ ਸੀ ਉਹ ਵੀ ਆਉਣੀਆਂ ਬੰਦ ਹੋ ਗਈਆਂ। ਮੈਂ ਬਹੁਤ ਹੀ ਜ਼ਿਆਦਾ ਖੁਸ਼ ਸੀ। ਮੈਂ ਤੇ ਰਾਜ ਸਾਰਾ ਦਿਨ ਫੋਨ ਤੇ ਗੱਲਾਂ ਕਰਦੇ ਰਹਿੰਦੇ। ਆਖਰ ਉਹ ਦਿਨ ਵੀ ਆ ਗਿਆ ਜਦੋਂ ਮੇਰੀ ਮੰਗਣੀ ਦੀ ਰਸਮ ਹੋ ਰਹੀ ਸੀ। ਇੱਕ ਇਹ ਦਿਨ ਮੈਂ ਬੜੀਆਂ ਅਰਦਾਸਾਂ ਦੇ ਨਾਲ ਮੰਗਿਆ ਸੀ। ਮੈਂ ਰਾਜ ਨਾਲ ਬਹੁਤ ਪਿਆਰ ਕਰਦੀ ਸੀ ਤੇ ਉਸ ਨੂੰ ਪਾਉਣਾ ਚਾਹੁੰਦੀ ਸੀ, ਉਹ ਵੀ ਮੈਨੂੰ ਚਾਹੁੰਦਾ ਸੀ, ਪਰ ਕੁਝ ਪਰਿਵਾਰਕ ਮਾਮਲਿਆਂ ਦੀ ਵਜ੍ਹਾ ਕਰਕੇ ਸਾਡਾ ਦੋਨਾਂ ਦੇ ਰਿਸ਼ਤੇ ਵਿੱਚ ਬਹੁਤ ਰੁਕਾਵਟਾਂ ਸੀ ਤੇ ਅੱਜ ਉਹ ਦਿਨ ਆ ਗਿਆ ਸੀ। ਮੈਂ ਤਾਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਮੇਰੀ ਮੰਗਣੀ ਵਾਲੇ ਦਿਨ ਹੀ ਮੇਰੀ ਦੁਨੀਆ ਉੱਜੜ ਜਾਏਗੀ।
ਰਾਜ ਨੇ ਮੈਨੂੰ ਅੰਗੂਠੀ ਪਾ ਦਿੱਤੀ। ਅਸੀਂ ਇੱਕ ਦੂਜੇ ਵੱਲ ਦੇਖ ਕੇ ਮੁਸਕਰਾਉਣ ਲੱਗੇ। ਇੱਕ ਰਿਸ਼ਤੇਦਾਰ ਔਰਤ ਸਾਡੇ ਕੋਲ ਆ ਕੇ ਬੈਠ ਗਈ। ਉਸ ਨੇ ਮੇਰੇ ਤੋਂ ਪੈਸੇ ਵਾਰੇ ਤੇ ਰਾਜ ਤੋਂ ਵੀ, ਪਰ ਉਸਨੇ ਜੋ ਪਰਫਿਊਮ ਲਗਾਇਆ ਸੀ ਉਸ ਦੀ ਖੁਸ਼ਬੂ ਮੈਨੂੰ ਬਿਲਕੁਲ ਪਸੰਦ ਨਹੀਂ ਆ ਰਹੀ ਸੀ। ਮੇਰਾ ਜੀਅ ਮਿਚਲਾਉਣ ਲੱਗਿਆ, ਪਰ ਮੈਂ ਜਲਦੀ ਨਾਲ ਆਪਣੇ ਮੂੰਹ ਤੇ ਹੱਥ ਰੱਖ ਲਿਆ। ਰਾਜ ਮੇਰੇ ਲਈ ਫਿਕਰਮੰਦ ਹੋਇਆ, ਕਹਿੰਦਾ, ਸਭ ਠੀਕ ਹੈ ਨਾ? ਮੈਂ ਹਲਕਾ ਜਿਹਾ ਮੁਸਕਰਾਈ ਤੇ ਕਿਹਾ, ਹਾਂ ਹਾਂ ਸਭ ਠੀਕ ਹੈ। ਅਜੇ ਥੋੜ੍ਹੀ ਦੇਰ ਹੀ ਹੋਈ ਸੀ, ਖਾਣਾ ਸ਼ੁਰੂ ਹੋ ਗਿਆ। ਖਾਣੇ ਦੀ ਖੁਸ਼ਬੂ ਸਾਰੇ ਘਰ ਵਿੱਚ ਫੈਲੀ। ਹੁਣ ਮੇਰੇ ਤੋਂ ਕੁਝ ਕੰਟਰੋਲ ਨਹੀਂ ਹੋਇਆ, ਮੈਨੂੰ ਉਲਟੀਆਂ ਆਉਣ ਲੱਗੀਆਂ। ਮੈਂ ਮੂੰਹ ਤੇ ਹੱਥ ਰੱਖ ਕੇ ਬਾਥਰੂਮ ਵੱਲ ਭੱਜੀ, ਪਰ ਮੇਰੀ ਕਿਸਮਤ ਕਿ ਮੈਂ ਰਸਤੇ ਵਿੱਚ ਹੀ ਬੇਹੋਸ਼ ਹੋ ਗਈ। ਜਦੋਂ ਮੈਨੂੰ ਹੋਸ਼ ਆਇਆ ਤਾਂ ਮੈਂ ਅੱਖਾਂ ਹਸਪਤਾਲ ਦੇ ਬੈੱਡ ਤੇ ਖੋਲ੍ਹੀਆਂ। ਮੇਰੇ ਕੋਲ ਉਸ ਵਕਤ ਮੇਰੀ ਮੰਮੀ ਸੀ। ਮੈਂ ਮਹਿਸੂਸ ਕੀਤਾ ਕਿ ਰੋ ਰੋ ਕੇ ਉਸ ਦੀਆਂ ਅੱਖਾਂ ਲਾਲ ਹੋ ਚੁੱਕੀਆਂ। ਉਸ ਦੀ ਹਾਲਤ ਮੇਰੇ ਤੋਂ ਦੇਖੀ ਨਾ ਗਈ। ਮੈਂ ਜਲਦੀ ਨਾਲ ਕਿਹਾ ਕਿ ਮੰਮੀ, ਰੋਣ ਵਾਲੀ ਗੱਲ ਨਹੀਂ, ਮੈਂ ਠੀਕ ਹੋ ਗਈ ਹਾਂ। ਮੈਂ ਮੰਮੀ ਦੀਆਂ ਅੱਖਾਂ ਵਿੱਚ ਮੇਰੀ ਗੱਲ ਸੁਣ ਕੇ ਫਿਰ ਹੰਝੂ ਆਉਣ ਲੱਗੇ। ਉਹ ਕਹਿਣ ਲੱਗੀ ਕਿ ਬੇਟਾ, ਆਖਰਕਾਰ ਤੇਰੀ ਤੇ ਰਾਜ ਦੀ ਮੁਹੱਬਤ ਜਿੱਤ ਗਈ। ਤੁਹਾਡਾ ਦੋਨਾਂ ਦਾ ਰਿਸ਼ਤਾ ਪੱਕਾ ਹੋ ਗਿਆ। ਅਸੀਂ ਤੁਹਾਡੇ ਵਿਆਹ ਦੇ ਲਈ ਮੰਨ ਤਾਂ ਗਏ ਸੀ, ਫਿਰ ਇੰਨੀ ਜਲਦਬਾਜ਼ੀ ਕਿਸ ਚੀਜ਼ ਦੀ ਸੀ? ਤੂੰ ਮਾਂ ਬਣਨ ਵਾਲੀ ਹੈ, ਇਸ ਦੇ ਬਾਰੇ ਰਾਜ ਨੂੰ ਪਤਾ ਹੈ। ਇਹ ਗੱਲ ਸੁਣ ਕੇ ਮੇਰੇ ਤੇ ਕਿਆਮਤ ਟੁੱਟ ਗਈ। ਮੈਂ ਕਿਹਾ, ਮੰਮੀ ਤੂੰ ਕੀ ਕਹਿ ਰਹੀ ਆ? ਮੈਂ ਤੇ ਰਾਜ ਤਾਂ ਕਦੇ ਇਕੱਲੇ ਮਿਲੇ ਹੀ ਨਹੀਂ, ਇਹ ਤੂੰ ਕੀ ਕਹਿ ਰਹੀ? ਤਾਂ ਮੰਮੀ ਕਹਿਣ ਲੱਗੀ, ਮੈਂ ਤਾਂ ਨਹੀਂ ਕਿਹਾ, ਡਾਕਟਰ ਨੇ ਰਿਪੋਰਟ ਦਿਖਾਈ, ਹੁਣ ਤੂੰ ਵੀ ਪੜ੍ਹ ਲੈ। ਹੁਣ ਇਹ ਗੱਲ ਪੂਰੇ ਖਾਨਦਾਨ ਵਿੱਚ ਫੈਲ ਚੁੱਕੀ ਹੈ। ਅਜੇ ਮੰਮੀ ਮੇਰੇ ਨਾਲ ਇਹੀ ਗੱਲਾਂ ਕਰ ਰਹੀ ਸੀ ਕਿ ਰਾਜ ਵੀ ਆ ਗਿਆ। ਉਸ ਦਾ ਚਿਹਰਾ ਉਤਰਿਆ ਹੋਇਆ ਸੀ। ਉਹ ਕਹਿਣ ਲੱਗਾ, ਰੀਤੂ ਇਹ ਸਭ ਕੀ ਹੈ? ਮੈਂ ਕਿਹਾ, ਦੇਖ ਰਾਜ, ਇੱਥੋਂ ਦੀ ਰਿਪੋਰਟ ਗਲਤ ਆਈ। ਡਾਕਟਰ ਨੇ ਕਿਹਾ ਕਿ ਮੈਂ ਮਾਂ ਬਣਨ ਵਾਲੀ ਹਾਂ। ਤੂੰ ਮੈਨੂੰ ਇਸ ਹਸਪਤਾਲ ਤੋਂ ਲੈ ਜਾ, ਮੈਂ ਨਹੀਂ ਰਹਿਣਾ ਇੱਥੇ। ਪਰ ਇਸ ਦਾ ਤਾਂ ਦਿਮਾਗ ਖਰਾਬ ਹੋ ਗਿਆ, ਇੱਕ ਕੁਆਰੀ ਕੁੜੀ ਤੇ ਇਲਜ਼ਾਮ ਲਾ ਰਹੇ ਨੇ। ਰਾਜ ਦੀਆਂ ਅੱਖਾਂ ਵਿੱਚ ਦੁੱਖ ਨਜ਼ਰ ਆ ਰਿਹਾ ਸੀ। ਉਹ ਕਹਿਣ ਲੱਗਾ, ਤੈਨੂੰ ਦੁਨੀਆ ਦੇ ਕਿਸੇ ਹਸਪਤਾਲ ਵਿੱਚ ਵੀ ਲੈ ਜਾਊਂਗਾ, ਪਰ ਮੈਨੂੰ ਇਹ ਦੱਸ ਕਿ ਇਹ ਖਬਰ ਝੂਠੀ ਹੈ ਤਾਂ ਨਹੀਂ, ਨਹੀਂ ਤਾਂ ਮੈਂ ਮਰ ਜਾਵਾਂਗਾ। ਮੈਂ ਕਿਹਾ, ਰਾਜ ਕਿਹੋ ਜਿਹੀਆਂ ਗੱਲਾਂ ਕਰ ਰਿਹਾ, ਕੀ ਤੈਨੂੰ ਮੇਰੇ ਤੇ ਯਕੀਨ ਨਹੀਂ? ਉਹ ਕਹਿਣ ਲੱਗਾ, ਤੇਰੇ ਤੇ ਮੈਨੂੰ ਆਪਣੀ ਜਾਨ ਤੋਂ ਵੀ ਜ਼ਿਆਦਾ ਭਰੋਸਾ ਹੈ। ਫਿਰ ਉਹ ਮੰਮੀ ਨੂੰ ਕਹਿਣ ਲੱਗਾ, ਮਾਮੀ ਤੁਸੀਂ ਵੀ ਬੈਠੋ ਤੇ ਆਪਾਂ ਦੋਨੇ ਮਿਲ ਕੇ ਰੀਤੂ ਨੂੰ ਕਿਸੇ ਦੂਜੇ ਹਸਪਤਾਲ ਵਿੱਚ ਲੈ ਕੇ ਜਾਂਦੇ ਹਾਂ। ਮੰਮੀ ਨੇ ਮਾਯੂਸੀ ਨਾਲ ਮੈਨੂੰ ਦੇਖਿਆ ਤੇ ਕਹਿਣ ਲੱਗੀ ਕਿ ਠੀਕ ਹੈ, ਇੱਕ ਵਾਰ ਇਹ ਵੀ ਤਸੱਲੀ ਕਰ ਲਓ। ਹੁਣ ਮੈਂ ਤੇ ਰਾਜ ਮੰਮੀ ਦੇ ਨਾਲ ਦੂਜੇ ਹਸਪਤਾਲ ਜਾ ਰਹੇ ਸੀ। ਸਾਰੇ ਰਾਹ ਵਿੱਚ ਮੈਂ ਚੁੱਪ ਰਹੀ, ਕੋਈ ਵੀ ਗੱਲ ਕਰਨ ਦੀ ਹਾਲਤ ਵਿੱਚ ਮੈਂ ਨਹੀਂ ਸੀ। ਰੱਬ ਦਾ ਨਾਂ ਲੈ ਕੇ ਹਸਪਤਾਲ ਜਾ ਮੈਨੂੰ ਐਮਰਜੈਂਸੀ ਚੈੱਕ ਕਰਵਾਇਆ ਗਿਆ। ਡਾਕਟਰ ਨੇ ਮੇਰਾ ਅਲਟਰਾਸਾਊਂਡ ਕੀਤਾ ਤਾਂ ਕਹਿਣ ਲੱਗੀ, ਤੂੰ ਇੱਕ ਬੱਚੇ ਦੀ ਮਾਂ ਬਣਨ ਵਾਲੀ। ਇਹ ਤਾਂ ਮੈਂ ਕਦੇ ਸੁਪਨੇ ਵਿੱਚ ਨਹੀਂ ਸੋਚਿਆ ਸੀ। ਹੁਣ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਮੇਰਾ ਦਿਲ ਫਿਟ ਫਟ ਜਾਏ। ਮੈਂ ਚੀਕਣ ਲੱਗੀ। ਮੈਂ ਕਿਹਾ ਕਿ ਇਹ ਕੀ ਬਕਵਾਸ ਲਗਾਈ ਹੈ, ਮੈਂ ਪ੍ਰੈਗਨੈਂਟ ਹਾਂ? ਮੈਂ ਕਿੰਨੀ ਵਾਰ ਕਿਹਾ ਕਿ ਮੈਂ ਪ੍ਰੈਗਨੈਂਟ ਨਹੀਂ ਹਾਂ, ਮੈਂ ਮੇਰਾ ਚਰਿੱਤਰ ਬਿਲਕੁਲ ਸਾਫ਼ ਹੈ। ਫਿਰ ਮੈਂ ਰਾਜ ਨੂੰ ਕਿਹਾ ਕਿ ਰੱਬ ਦਾ ਵਾਸਤਾ ਰਾਜ, ਤੂੰ ਮੇਰੀ ਗੱਲ ਤੇ ਯਕੀਨ ਕਰ, ਸਾਰੀ ਦੁਨੀਆ ਝੂਠ ਬੋਲ ਰਹੀ ਹੈ, ਮੈਂ ਤਾਂ ਸਿਰਫ ਤੇ ਸਿਰਫ ਤੇਰੀ ਹਾਂ। ਰਾਜ ਨੇ ਮੇਰੀਆਂ ਅੱਖਾਂ ਵਿੱਚ ਦੇਖਿਆ ਤੇ ਕਹਿਣ ਲੱਗਾ, ਤੂੰ ਮੇਰੀਆਂ ਅੱਖਾਂ ਦੇ ਸਾਹਮਣੇ ਇਹ ਪਿਆਰ ਦਾ ਜੋ ਝੂਠਾ ਖੇਡ ਖੇਡ ਰਹੀ ਹੈ, ਉਹ ਸਿਰਫ ਇੱਕ ਨਾਟਕ ਸੀ। ਜਦੋਂ ਤੂੰ ਕਿਸੇ ਹੋਰ ਦੇ ਨਾਲ ਹੀ ਇਹ ਸਭ ਕਰ ਰਹੀ ਸੀ ਤਾਂ ਫਿਰ ਮੇਰੇ ਨਾਲ ਇਕੱਲੇ ਮਿਲਣ ਵਿੱਚ ਕੀ ਬੁਰਾਈ ਸੀ? ਅੱਜ ਮੈਂ ਆਪਣੀ ਮੰਗਣੀ ਤੇ ਆਪਣਾ ਰਿਸ਼ਤਾ ਤੇਰੇ ਨਾਲ ਖਤਮ ਕਰਨ ਜਾ ਰਿਹਾ, ਪਰ ਬਸ ਇਹੀ ਦੁਆ ਹੈ ਕਿ ਤੂੰ ਹਮੇਸ਼ਾ ਖੁਸ਼ ਰਹੇ। ਰਾਜ ਮੈਨੂੰ ਹਸਪਤਾਲ ਵਿੱਚ ਹੀ ਛੱਡ ਕੇ ਚਲਾ ਗਿਆ, ਜਦ ਕਿ ਮੈਂ ਉੱਚੀ ਉੱਚੀ ਰੋਂਦੀ ਰਹੀ। ਮੈਂ ਮੰਮੀ ਦਾ ਹੱਥ ਫੜਿਆ ਤੇ ਕਿਹਾ, ਇਹ ਸਭ ਕੁਝ ਝੂਠ ਹੈ, ਮੈਂ ਕਿਸੇ ਦੇ ਨਾਲ ਵੀ ਵਕਤ ਨਹੀਂ ਗੁਜ਼ਾਰਿਆ, ਮੈਂ ਬਿਲਕੁਲ ਸਾਫ਼ ਹਾਂ। ਮੰਮੀ ਬਸ ਮੈਨੂੰ ਚੁੱਪ ਕਰਕੇ ਦੇਖਦੀ ਰਹਿ ਗਈ। ਫਿਰ ਉਹ ਮੈਨੂੰ ਆਪਣੇ ਨਾਲ ਘਰ ਲੈ ਗਈ। ਡਾਕਟਰ ਨੇ ਦੱਸਿਆ ਕਿ ਮੇਰੀ ਤਬੀਅਤ ਬਹੁਤ ਖਰਾਬ ਹੈ, ਮੇਰੀ ਜਾਨ ਨੂੰ ਵੀ ਖਤਰਾ ਹੈ। ਮੈਂ ਮੰਮੀ ਨੂੰ ਕਿਹਾ ਕਿ ਮੰਮੀ, ਜੇ ਸੱਚ ਵਿੱਚ ਮੈਂ ਪ੍ਰੈਗਨੈਂਟ ਹਾਂ ਤਾਂ ਫਿਰ ਮੈਂ ਇਸ ਬੱਚੇ ਨੂੰ ਖਤਮ ਕਰ ਦਿੰਦੀ ਹਾਂ। ਮੰਮੀ ਨੇ ਕਿਹਾ ਕਿ ਹਾਂ, ਮੈਂ ਤਾਂ ਇਸ ਬੱਚੇ ਨੂੰ ਖਤਮ ਕਰਾਉਣਾ ਚਾਹੁੰਦੀ ਹਾਂ, ਪਰ ਡਾਕਟਰ ਨੇ ਕਿਹਾ ਕਿ ਇਸ ਤਰ੍ਹਾਂ ਤੇਰੀ ਜਾਨ ਵੀ ਜਾ ਸਕਦੀ ਹੈ। ਮੈਂ ਕਿਹਾ ਕਿ ਆਖਰ ਮੈਂ ਜਿੰਦਾ ਰਹਿ ਕੇ ਵੀ ਕੀ ਕਰਨਾ ਹੈ, ਜਦੋਂ ਰਾਜ ਮੈਨੂੰ ਛੱਡ ਗਿਆ। ਮੈਨੂੰ ਵੀ ਹੁਣ ਆਪਣੀ ਇਸ ਜਿਹੀ ਜ਼ਿੰਦਗੀ ਨਹੀਂ ਚਾਹੀਦੀ। ਮੰਮੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਮੇਰੇ ਪਾਪਾ ਵੀ ਮੇਰੇ ਤੋਂ ਦੂਰ ਦੂਰ ਰਹਿਣ ਲੱਗੇ। ਨਜ਼ਰਾਂ ਝੁਕਾ ਕੇ ਬੈਠੀ ਸੀ, ਜਦੋਂ ਕਿ ਵੀਰਾ ਤੇ ਮੇਰੀ ਜਾਨ ਦਾ ਦੁਸ਼ਮਣ ਬਣ ਗਿਆ ਸੀ। ਉਹ ਉੱਠਦੇ ਬੈਠਦੇ ਬਸ ਇਹੀ ਕਹਿੰਦਾ ਰਹਿੰਦਾ, ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀ ਕਿ ਮੈਨੂੰ ਇਸ ਦੇ ਕਮਰੇ ਵਿੱਚੋਂ ਕਿਸੇ ਆਦਮੀ ਦੀਆਂ ਆਵਾਜ਼ਾਂ ਆਉਂਦੀਆਂ ਨੇ, ਪਰ ਤੁਸੀਂ ਤਾਂ ਮੇਰੀ ਕਿਸੇ ਗੱਲ ਤੇ ਯਕੀਨ ਨਹੀਂ ਕੀਤਾ। ਹੁਣ ਇਸ ਬੇਸ਼ਰਮ ਨੂੰ ਕਹਿ ਦਿਓ ਕਿ ਇਹ ਆਪਣੇ ਪ੍ਰੇਮੀ ਨੂੰ ਬੁਲਾ ਲਵੇ ਤੇ ਉਸ ਦੇ ਨਾਲ ਵਿਆਹ ਕਰ ਲਵੇ, ਨਹੀਂ ਤਾਂ ਅਸੀਂ ਸਾਰੀ ਦੁਨੀਆ ਨੂੰ ਮੂੰਹ ਦਿਖਾਉਣ ਦੇ ਕਾਬਿਲ ਨਹੀਂ ਬਚਾਂਗੇ। ਤਾਂ ਭਾਬੀ ਅੱਗੇ ਹੋ ਕੇ ਕਹਿਣ ਲੱਗੀ, ਮੈਨੂੰ ਵੀ ਰਿਤੂ ਤੇ ਬਹੁਤ ਗੁੱਸਾ ਆ ਰਿਹਾ। ਉਸਨੇ ਜਿਸ ਮੁੰਡੇ ਨਾਲ ਪਿਆਰ ਕੀਤਾ ਉਹ ਤਾਂ ਉਸ ਨੂੰ ਛੱਡ ਕੇ ਚਲਾ ਗਿਆ, ਹੁਣ ਭਲਾ ਇਸ ਨੂੰ ਕੌਣ ਅਪਣਾਏਗਾ? ਤੇ ਰਿਤੂ ਤੂੰ ਇਹ ਵੀ ਨਹੀਂ ਦੱਸਦੀ ਕਿ ਆਖਿਰ ਇਸ ਦਾ ਮੁਜਰਮ ਕੌਣ ਹੈ, ਤਾਂ ਇਸ ਵਿੱਚ ਅਸੀਂ ਕੀ ਕਰੀਏ? ਮੈਂ ਚੁੱਪਚਾਪ ਉਸ ਦੀਆਂ ਗੱਲਾਂ ਸੁਣਦੀ ਰਹੀ। ਮੇਰੀ ਮੰਮੀ ਰੋਣ ਲੱਗੀ ਤਾਂ ਭਾਬੀ ਉੱਠ ਕੇ ਮੇਰੀ ਮੰਮੀ ਦੇ ਕੋਲ ਚਲੀ ਗਈ। ਉਹ ਕਹਿਣ ਲੱਗੀ, ਮੰਮੀ ਜੀ, ਤੁਸੀਂ ਬਿਲਕੁਲ ਵੀ ਦਿਲ ਛੋਟਾ ਨਾ ਕਰੋ। ਮੈਂ ਜਦੋਂ ਤੋਂ ਵਿਆਹ ਕੇ ਇਸ ਘਰ ਵਿੱਚ ਆਈ ਹਾਂ, ਮੈਂ ਰਿਤੂ ਵਿੱਚ ਕੋਈ ਬੁਰਾਈ ਨਹੀਂ ਦੇਖੀ। ਉਹ ਇੱਕ ਚੰਗੀ ਤੇ ਸ਼ਰੀਫ ਕੁੜੀ ਹੈ। ਮੈਨੂੰ ਤਾਂ ਸਮਝ ਨਹੀਂ ਆ ਰਿਹਾ ਕਿ ਕਿਸ ਨੇ ਇਸ ਵਿਚਾਰੀ ਨੂੰ ਬਹਿਲਾ ਫੁਸਲਾ ਕੇ ਇਸ ਤਰ੍ਹਾਂ ਦਾ ਕੰਮ ਕੀਤਾ, ਪਰ ਮੈਨੂੰ ਯਕੀਨ ਹੈ ਕਿ ਅੱਜ ਤੋਂ ਬਾਅਦ ਹੁਣ ਇਹ ਕੋਈ ਵੀ ਗਲਤੀ ਨਹੀਂ ਕਰੇਗੀ। ਇਸ ਲਈ ਜੇ ਤੁਸੀਂ ਮੈਨੂੰ ਇਜਾਜ਼ਤ ਦੇਵੋ ਤਾਂ ਮੈਂ ਰਿਤੂ ਦੇ ਰਿਸ਼ਤੇ ਦੀ ਗੱਲ ਆਪਣੇ ਭਰਾ ਰਮਨ ਦੇ ਨਾਲ ਕਰਦੀ ਹਾਂ। ਉਹ ਵੈਸੇ ਵੀ ਇੰਡੀਆ ਵਾਪਸ ਆਉਣ ਵਾਲਾ ਹੈ, ਦੋ ਹਫ਼ਤਿਆਂ ਦੇ ਬਾਅਦ ਉਹ ਦੁਬਈ ਤੋਂ ਇੰਡੀਆ ਆ ਜਾਏਗਾ। ਮੰਮੀ ਤਾਂ ਵੈਸੇ ਵੀ ਉਸਦੇ ਵਿਆਹ ਦੀ ਗੱਲ ਕਰ ਰਹੀ ਸੀ।
ਤਾਂ ਕਿਤੇ ਹੋਰ ਕੁੜੀ ਕਿਉਂ ਲੱਭਣੀ, ਆਪਣੀ ਰਿਤੂ ਜੋ ਹੈ। ਭਾਬੀ ਦੀ ਇਹ ਗੱਲ ਸੁਣ ਕੇ ਮੈਂ ਹੈਰਾਨ ਹੋ ਗਈ। ਉਹ ਕਹਿਣ ਲੱਗੀ ਕਿ ਸੀਮਾ, ਤੂੰ ਆਪਣੀਆਂ ਅੱਖਾਂ ਨਾਲ ਦੇਖ ਕੇ ਮੱਖੀ ਕਿਵੇਂ ਖਾ ਸਕਦੀ ਹੈ? ਤੈਨੂੰ ਤਾਂ ਬਹੁਤ ਚੰਗੀ ਤਰ੍ਹਾਂ ਪਤਾ ਹੈ ਕਿ ਰਿਤੂ ਨੇ ਪਾਪ ਕੀਤਾ ਹੈ, ਫਿਰ ਉਸ ਦਾ ਵਿਆਹ ਆਪਣੇ ਕੁਆਰੇ ਭਰਾ ਦੇ ਨਾਲ ਕਿਵੇਂ ਕਰਨ ਨੂੰ ਤਿਆਰ ਹੋ ਗਈ? ਉਸ ਤੇ ਭਾਬੀ ਕਹਿਣ ਲੱਗੀ ਕਿ ਮੰਮੀ ਜੀ, ਮੈਂ ਇਸ ਘਰ ਦੀ ਬਹੂ ਨਹੀਂ, ਬੇਟੀ ਹਾਂ। ਮੈਂ ਤੁਹਾਡੀ ਪਰੇਸ਼ਾਨੀ ਨੂੰ ਚੰਗੀ ਤਰ੍ਹਾਂ ਸਮਝਦੀ ਹਾਂ। ਫਿਰ ਮੇਰਾ ਪਤੀ ਵੀ ਦਿਨ ਰਾਤ ਇਸ ਪਰੇਸ਼ਾਨੀ ਦੀ ਵਜ੍ਹਾ ਕਰਕੇ ਅੰਦਰ ਹੀ ਅੰਦਰ ਘੁਲ ਰਿਹਾ ਹੈ। ਮੈਂ ਆਪਣੇ ਭਰਾ ਨਾਲ ਗੱਲ ਕਰਾਂਗੀ, ਜੇ ਉਹ ਇਸ ਰਿਸ਼ਤੇ ਲਈ ਤਿਆਰ ਹੋ ਗਿਆ ਤਾਂ ਫਿਰ ਮੈਂ ਤੁਹਾਨੂੰ ਦੱਸ ਦਿਆਂਗੀ। ਤੁਸੀਂ ਵੀ ਵਿਆਹ ਦੀ ਤਿਆਰੀ ਸ਼ੁਰੂ ਕਰੋ। ਹੋ ਸਕਦਾ ਹੈ ਕਿ ਉਹ ਮੰਨ ਜਾਏ, ਕਿਉਂਕਿ ਉਹ ਰਿਤੂ ਉਸ ਨੂੰ ਰਿਤੂ ਚੰਗੀ ਲੱਗਦੀ ਹੈ। ਮੰਮੀ ਝੱਟ ਬੋਲੀ, ਹਾਂ ਤੂੰ ਗੱਲ ਕਰਕੇ ਸਾਨੂੰ ਦੱਸਣਾ। ਫਿਰ ਇਹ ਗੱਲ ਆਈ ਗਈ ਹੋ ਗਈ। ਜਦੋਂ ਕਿ ਮੈਂ ਇਸ ਬਾਰੇ ਸੋਚਦੀ ਰਹੀ, ਜੇ ਮੰਮੀ ਮੇਰਾ ਵਿਆਹ ਭਾਬੀ ਦੇ ਭਰਾ ਨਾਲ ਕਰਨ ਤੇ ਤਿਆਰ ਹੋ ਗਈ ਤਾਂ ਮੈਂ ਉਸ ਇਨਸਾਨ ਦੇ ਨਾਲ ਕਿਵੇਂ ਜ਼ਿੰਦਗੀ ਗੁਜ਼ਾਰਾਂਗੀ, ਕਿਉਂਕਿ ਮੈਂ ਉਸ ਨੂੰ ਕਈ ਵਾਰੀ ਦੁਰਕਾਰਿਆ ਸੀ। ਰਮਨ ਮੈਨੂੰ ਪਸੰਦ ਕਰਦਾ ਸੀ, ਜਦੋਂ ਕਿ ਮੈਨੂੰ ਉਹ ਬਿਲਕੁਲ ਚੰਗਾ ਨਹੀਂ ਲੱਗਦਾ ਸੀ, ਬਲਕਿ ਮੈਨੂੰ ਤਾਂ ਦੁਨੀਆ ਦਾ ਕੋਈ ਮੁੰਡਾ ਨਹੀਂ ਚੰਗਾ ਲੱਗਦਾ ਸੀ ਸਿਵਾਏ ਰਾਜ ਦੇ। ਮੈਂ ਕਹਿ ਦਿੱਤਾ ਕਿ ਮੈਂ ਕਿਸੇ ਹੋਰ ਮੁੰਡੇ ਨੂੰ ਪਿਆਰ ਕਰਦੀ ਹਾਂ, ਇਸ ਲਈ ਮੈਂ ਤੇਰੀ ਨਹੀਂ ਹੋ ਸਕਦੀ। ਦੋ ਤਿੰਨ ਦਿਨਾਂ ਬਾਅਦ ਮੰਮੀ ਨੇ ਭਾਬੀ ਤੋਂ ਪੁੱਛਿਆ ਕਿ ਦੱਸ, ਤੂੰ ਆਪਣੇ ਘਰੇ ਗੱਲ ਕੀਤੀ ਹੈ ਜਾਂ ਨਹੀਂ? ਤਾਂ ਭਾਬੀ ਕਹਿਣ ਲੱਗੀ, ਮੰਮੀ ਜੀ, ਮੈਂ ਆਪਣੀ ਮਾਂ ਨਾਲ ਗੱਲ ਕੀਤੀ ਸੀ। ਮੰਮੀ ਨੇ ਕਿਹਾ ਹੈ ਕਿ ਜੇ ਰਮਨ ਮੰਨ ਜਾਏ ਤਾਂ ਫਿਰ ਸਾਨੂੰ ਵੀ ਕੋਈ ਇਤਰਾਜ਼ ਨਹੀਂ, ਪਰ ਹੁਣ ਮੈਂ ਬਸ ਰਮਨ ਦਾ ਇੰਤਜ਼ਾਰ ਕਰ ਰਹੀ ਹਾਂ। ਜਦੋਂ ਉਹ ਵੀ ਇੰਡੀਆ ਵਾਪਸ ਆਏਗਾ ਤਾਂ ਮੈਂ ਉਸ ਦੇ ਬਾਰੇ ਗੱਲ ਕਰਾਂਗੀ। ਫੋਨ ਤੇ ਇਹ ਗੱਲ ਠੀਕ ਨੇ ਤਰ੍ਹਾਂ ਸਮਝ ਨਹੀਂ ਪਾਵੇਗਾ। ਤੁਸੀਂ ਫਿਕਰ ਨਾ ਕਰੋ, ਬਸ ਹੁਣ ਉਸਦੇ ਵਾਪਸ ਆਉਣ ਦੇ ਵਿੱਚ ਤਿੰਨ ਚਾਰ ਦਿਨ ਹੀ ਬਾਕੀ ਨੇ। ਫਿਰ ਕੁਝ ਦਿਨਾਂ ਦੇ ਬਾਅਦ ਭਾਬੀ ਮੰਮੀ ਨੂੰ ਕਹਿਣ ਲੱਗੇ ਕਿ ਮੇਰਾ ਭਰਾ ਦੁਬਈ ਤੋਂ ਵਾਪਸ ਆਇਆ ਹੈ, ਹੁਣ ਮੈਂ ਉਸ ਨੂੰ ਮਿਲਣ ਦੇ ਲਈ ਆਪਣੇ ਘਰ ਜਾ ਰਹੀ ਹਾਂ ਤੇ ਰਿਸ਼ਤੇ ਦੀ ਵੀ ਗੱਲ ਕਰਾਂਗੀ। ਮੰਮੀ ਨੇ ਕਿਹਾ ਕਿ ਹਾਂ ਹਾਂ ਠੀਕ ਹੈ, ਤੂੰ ਜਾ, ਪਰ ਧਿਆਨ ਰੱਖਣਾ ਕਿ ਆਪਣੇ ਭਰਾ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਜ਼ੋਰ ਜ਼ਬਰਦਸਤੀ ਨਾ ਕਰਨਾ, ਕਿਉਂਕਿ ਜ਼ਬਰਦਸਤੀ ਤੇ ਜੋੜੇ ਹੋਏ ਰਿਸ਼ਤਿਆਂ ਨੂੰ ਨਿਭਾਇਆ ਨਹੀਂ ਜਾ ਸਕਦਾ। ਉੱਧਰ ਮੇਰੇ ਪ੍ਰੈਗਨੈਂਟ ਹੋਣ ਦੀ ਗੱਲ ਪੂਰੇ ਖਾਨਦਾਨ ਵਿੱਚ ਫੈਲ ਚੁੱਕੀ ਸੀ। ਹਰ ਕੋਈ ਮੈਨੂੰ ਤਾਨੇ ਮਾਰ ਰਿਹਾ ਸੀ, ਹਰ ਪਾਸੇ ਬਦਨਾਮੀ ਹੋ ਰਹੀ ਸੀ, ਜਦੋਂ ਕਿ ਮੈਂ ਆਪਣੀ ਜ਼ਿੰਦਗੀ ਤੋਂ ਬਹੁਤ ਤੰਗ ਆ ਚੁੱਕੀ ਸੀ। ਮੈਨੂੰ ਤਾਂ ਯਕੀਨ ਨਹੀਂ ਆਉਂਦਾ ਸੀ ਕਿ ਮੈਂ ਜਿਸ ਇਨਸਾਨ ਦੇ ਨਾਲ ਇਸ ਤਰ੍ਹਾਂ ਪਿਆਰ ਕਰਦੀ ਸੀ, ਉਹ ਮੈਨੂੰ ਛੱਡ ਕੇ ਚਲਾ ਗਿਆ। ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਸੀ। ਦੋ ਦਿਨਾਂ ਦੇ ਬਾਅਦ ਭਾਬੀ ਆਪਣੇ ਪੇਕਿਆਂ ਤੋਂ ਵਾਪਸ ਆਈ। ਜਦੋਂ ਉਹ ਵਾਪਸ ਆਈ ਤਾਂ ਉਹ ਬਹੁਤ ਸੋਹਣੀ ਲੱਗਦੀ ਸੀ ਤੇ ਕਹਿਣ ਲੱਗੀ, ਮੰਮੀ, ਰਮਨ ਕਹਿੰਦਾ ਕਿ ਮੈਂ ਰਿਤੂ ਨਾਲ ਵਿਆਹ ਜ਼ਰੂਰ ਕਰਾਂਗਾ। ਤੁਸੀਂ ਮੇਰੀ ਗੱਲ ਦਾ ਯਕੀਨ ਕਰੋ, ਮੈਂ ਇਸ ਤਰ੍ਹਾਂ ਕਰਨ ਦੇ ਲਈ ਉਸ ਨੂੰ ਬਿਲਕੁਲ ਮਜਬੂਰ ਨਹੀਂ ਕੀਤਾ। ਮੈਂ ਤਾਂ ਉਸ ਦੇ ਸਾਹਮਣੇ ਬਸ ਇੱਕ ਪ੍ਰਸਤਾਵ ਰੱਖਿਆ ਸੀ, ਜਿਸ ਤੇ ਉਹ ਕਹਿਣ ਲੱਗਿਆ ਕਿ ਤੂੰ ਮੇਰਾ ਰਿਸ਼ਤਾ ਮੰਗ ਕੇ ਦੇਖ, ਜੇ ਉਹ ਮੰਨ ਜਾਣ ਤਾਂ ਮੈਂ ਰਿਤੂ ਨਾਲ ਜ਼ਰੂਰ ਵਿਆਹ ਕਰਵਾਵਾਂਗਾ। ਇਹ ਗੱਲ ਸੁਣ ਕੇ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ ਕਿ ਕੋਈ ਇੰਨਾ ਚੰਗਾ ਵੀ ਹੋ ਸਕਦਾ ਹੈ, ਕੋਈ ਕਿਸੇ ਨਾਲ ਇਸ ਤਰ੍ਹਾਂ ਕਦਰ ਪਿਆਰ ਕਰ ਸਕਦਾ ਹੈ? ਹੁਣ ਇੱਥੇ ਤਾਂ ਇਹ ਸਾਬਤ ਹੋ ਗਿਆ ਸੀ ਕਿ ਰਾਜ ਦਾ ਪਿਆਰ ਮਤਲਬ ਦਾ ਸੀ, ਜਦਕਿ ਰਮਨ ਮੇਰੇ ਪਿਆਰ ਦੀ ਪ੍ਰੀਖਿਆ ਵਿੱਚੋਂ ਪਾਸ ਹੋ ਗਿਆ ਸੀ। ਜਦੋਂ ਮੈਨੂੰ ਪੂਰੀ ਦੁਨੀਆ ਤਾਨੇ ਮਿਹਣੇ ਮਾਰ ਰਹੀ ਸੀ ਤਾਂ ਮੈਨੂੰ ਰਮਨ ਨੇ ਆਪਣਾ ਬਣਾਉਣ ਦਾ ਫੈਸਲਾ ਕੀਤਾ। ਉਸ ਦੇ ਘਰ ਵਾਲੇ ਨੇ ਮੇਰਾ ਰਿਸ਼ਤਾ ਲੈਣ ਲਈ ਆਏ, ਜਿਸ ਤੇ ਮੰਮੀ ਨੇ ਹਾਂ ਕਰ ਦਿੱਤੀ। ਇੱਕ ਹਫ਼ਤੇ ਦੇ ਅੰਦਰ ਅੰਦਰ ਮੈਂ ਰਮਨ ਦੀ ਦੁਲਹਨ ਬਣੀ ਬੈਠੀ ਸੀ, ਉਸ ਦੇ ਘਰ ਵਿਦਾ ਹੋ ਗਈ। ਮੈਂ ਰਮਨ ਦੇ ਕਮਰੇ ਵਿੱਚ ਬੈਠੀ ਹੋਈ ਸੀ, ਸੇਜ ਸਜੀ ਹੋਈ ਸੀ, ਜਦਕਿ ਮੇਰੀਆਂ ਅੱਖਾਂ ਵਿੱਚ ਲਗਾਤਾਰ ਹੰਝੂ ਵਹਿ ਰਹੇ ਸੀ। ਮੈਂ ਤਾਂ ਕਦੇ ਸੁਪਨੇ ਵਿੱਚ ਨਹੀਂ ਸੋਚਿਆ ਸੀ ਕਿ ਮੇਰੀ ਜ਼ਿੰਦਗੀ ਵਿੱਚ ਕਦੇ ਇਹੋ ਜਿਹਾ ਦਿਨ ਵੀ ਆਵੇਗਾ। ਮੈਂ ਤਾਂ ਰਾਜ ਦੀ ਦੁਲਹਨ ਬਣਨ ਦੇ ਸੁਪਨੇ ਸਜਾ ਰਹੀ ਸੀ ਤੇ ਕਿੱਥੇ ਮੇਰਾ ਵਿਆਹ ਰਮਨ ਨਾਲ ਹੋ ਗਿਆ। ਥੋੜ੍ਹੀ ਦੇਰ ਬਾਅਦ ਰਮਨ ਕਮਰੇ ਵਿੱਚ ਆਇਆ। ਉਸਨੇ ਮੇਰੇ ਅੱਖਾਂ ਵਿੱਚ ਹੰਝੂ ਦੇਖੇ। ਰਮਨ ਬੈੱਡ ਤੇ ਆ ਕੇ ਬੈਠ ਗਿਆ। ਉਸਨੇ ਮੇਰਾ ਹੱਥ ਫੜ ਲਿਆ। ਫਿਰ ਉਹ ਹੌਲੀ-ਹੌਲੀ ਮੇਰੇ ਹੱਥਾਂ ਨੂੰ ਸਹਿਲਾਉਣ ਲੱਗਿਆ ਤੇ ਕਹਿੰਦਾ, ਰਿਤੂ, ਮੈਨੂੰ ਪਤਾ ਹੈ ਕਿ ਤੂੰ ਅੱਜ ਦੇ ਦਿਨ ਬਹੁਤ ਪਰੇਸ਼ਾਨ ਹੈ। ਤੂੰ ਹਮੇਸ਼ਾ ਇਹੀ ਸੋਚਦੀ ਸੀ ਕਿ ਤੂੰ ਰਾਜ ਦੀ ਦੁਲਹਨ ਬਣੇਗੀ, ਪਰ ਕਿਸਮਤ ਤੈਨੂੰ ਇੱਥੇ ਲੈ ਆਈ। ਤੂੰ ਆਪਣਾ ਦਿਲ ਬਿਲਕੁਲ ਛੋਟਾ ਨਾ ਕਰ। ਦੇਖ, ਜੋ ਵੀ ਹੁੰਦਾ ਹੈ ਚੰਗੇ ਦੇ ਲਈ ਹੁੰਦਾ ਹੈ। ਹੋ ਸਕਦਾ ਹੈ ਕਿ ਰਾਜ ਇੱਕ ਚੰਗਾ ਪਤੀ ਸਾਬਤ ਨਾ ਹੁੰਦਾ, ਜਦੋਂ ਕਿ ਮੈਂ ਤੈਨੂੰ ਇਸ ਗੱਲ ਦੀ ਗਾਰੰਟੀ ਦਿੰਦਾ ਹਾਂ ਕਿ ਮੈਂ ਹਮੇਸ਼ਾ ਤੇਰਾ ਸਾਥ ਦਿਆਂਗਾ, ਹਰ ਪਲ ਤੇਰਾ ਖਿਆਲ ਰੱਖਾਂਗਾ, ਫਿਕਰ ਕਰਨ ਦੀ ਕੋਈ ਜ਼ਰੂਰਤ ਨਹੀਂ। ਰਮਨ ਦੀਆਂ ਗੱਲਾਂ ਸੁਣ ਕੇ ਮੇਰਾ ਦਿਲ ਥੋੜ੍ਹਾ ਜਿਹਾ ਮਜ਼ਬੂਤ ਹੋ ਗਿਆ। ਰਮਨ ਸੱਚ ਵਿੱਚ ਇੱਕ ਚੰਗਾ ਪਤੀ ਸਾਬਤ ਹੋਇਆ। ਸਾਰਾ ਸਾਰਾ ਦਿਨ ਉਹ ਮੇਰਾ ਖਿਆਲ ਰੱਖਦਾ। ਉਹ ਮੇਰੇ ਲਈ ਤਰ੍ਹਾਂ ਤਰ੍ਹਾਂ ਦੇ ਖਾਣ ਪੀਣ ਦੀਆਂ ਚੀਜ਼ਾਂ ਲਿਆਉਂਦਾ ਸੀ। ਕਹਿੰਦਾ ਸੀ, ਇਸ ਹਾਲਤ ਵਿੱਚ ਤੇਰਾ ਪੇਟ ਭਰ ਕੇ ਖਾਣਾ ਬਹੁਤ ਜ਼ਰੂਰੀ ਹੈ। ਮੈਂ ਤਾਂ ਹੈਰਾਨ ਰਹਿ ਜਾਂਦੀ ਸੀ। ਇੱਕ ਦਿਨ ਮੈਂ ਉਸਨੂੰ ਪੁੱਛ ਹੀ ਲਿਆ ਕਿ ਤੂੰ ਅਜਿਹੀ ਔਲਾਦ ਦੇ ਲਈ ਫਿਕਰਮੰਦ ਹੈ ਜਿਸ ਦਾ ਬਾਪ ਦਾ ਅਤਾ ਪਤਾ ਮੈਨੂੰ ਖੁਦ ਵੀ ਨਹੀਂ। ਤੂੰ ਇਹੋ ਜਿਹੀ ਔਲਾਦ ਦਾ ਇੰਨਾ ਖਿਆਲ ਆਖਰ ਕਿਵੇਂ ਰੱਖ ਸਕਦਾ? ਇਸ ਤੇ ਰਮਨ ਕਹਿਣ ਲੱਗਾ ਕਿ ਤੇਰੇ ਨਾਲ ਜੁੜੀ ਹਰ ਇੱਕ ਚੀਜ਼ ਨਾਲ ਮੈਨੂੰ ਪਿਆਰ ਹੈ। ਮੈਨੂੰ ਇਸ ਬੱਚੇ ਦੇ ਬਾਪ ਦੇ ਨਾਲ ਕੋਈ ਮਤਲਬ ਨਹੀਂ। ਮੇਰੇ ਲਈ ਇੰਨਾ ਹੀ ਬਹੁਤ ਹੈ ਕਿ ਇਹ ਬੱਚਾ ਤੇਰੇ ਤੋਂ ਜਨਮ ਲਏਗਾ। ਉਸ ਦੀਆਂ ਗੱਲਾਂ ਸੁਣ ਕੇ ਮੈਂ ਹੈਰਾਨ ਰਹਿ ਗਈ। ਖੈਰ, ਵਿਆਹ ਨੂੰ ਇੱਕ ਮਹੀਨਾ ਗੁਜ਼ਰ ਗਿਆ। ਰਮਨ ਨੇ ਕਿਹਾ ਕਿ ਉਹ ਦੂਜੇ ਸ਼ਹਿਰ ਵਿੱਚ ਇੱਕ ਕੰਮ ਦੇ ਸਿਲਸਿਲੇ ਵਿੱਚ ਜਾ ਰਿਹਾ। ਉਹ ਮੈਨੂੰ ਖਾਸ ਤੌਰ ਤੇ ਪੱਕਾ ਕਰਕੇ ਗਿਆ ਸੀ ਕਿ ਮੈਂ ਆਪਣਾ ਬਹੁਤ ਖਿਆਲ ਰੱਖਾਂ। ਰਮਨ ਚਲਾ ਗਿਆ ਤਾਂ ਮੈਂ ਵੀ ਆਪਣੇ ਕਮਰੇ ਵਿੱਚ ਆ ਕੇ ਲੇਟ ਗਈ। ਰਾਤ ਦੇ ਵਕਤ ਚਾਰੇ ਪਾਸੇ ਬਿਲਕੁਲ ਹਨੇਰਾ ਸੀ। ਫਿਰ ਮੇਰੇ ਕਮਰੇ ਦੇ ਦਰਵਾਜ਼ੇ ਤੇ ਅਚਾਨਕ ਦਸਤਕ ਹੋਈ। ਮੈਂ ਕਿਹਾ, ਕੌਣ ਹੈ? ਮੇਰੀ ਸੱਸ ਕਹਿਣ ਲੱਗੀ, ਬਹੁਤ ਗਜ਼ਬ ਹੋ ਗਿਆ ਹੈ, ਜਲਦੀ ਨਾਲ ਦਰਵਾਜ਼ਾ ਖੋਲ੍ਹ। ਮੈਂ ਹੈਰਾਨ ਹੋਈ ਕਿ ਉਹ ਇਸ ਵਕਤ ਆਖਰ ਇੱਥੇ ਕਿਉਂ ਆਈ। ਮੈਂ ਦਰਵਾਜ਼ਾ ਖੋਲ੍ਹਿਆ ਤਾਂ ਦੇਖਿਆ ਮੇਰੀ ਸੱਸ ਦੇ ਮੂੰਹ ਤੇ ਬਹੁਤ ਹੀ ਜ਼ਿਆਦਾ ਗੁੱਸਾ ਸੀ। ਉਹ ਕਹਿਣ ਲੱਗੀ, ਇੱਧਰ ਆ ਮੇਰੇ ਨਾਲ। ਉਹਨੇ ਮੇਰਾ ਹੱਥ ਫੜਿਆ ਤੇ ਮੈਨੂੰ ਆਪਣੇ ਘਰ ਦੇ ਦਰਵਾਜ਼ੇ ਤੋਂ ਬਾਹਰ ਕੱਢ ਦਿੱਤਾ। ਕਹਿਣ ਲੱਗੀ, ਮੇਰਾ ਬੇਟਾ ਤਾਂ ਪਾਗਲ ਹੋ ਗਿਆ ਜੋ ਤੇਰੇ ਵਰਗੀ ਬਦ ਕਿਰਦਾਰ ਔਰਤ ਨਾਲ ਵਿਆਹ ਕਰਕੇ ਬੈਠ ਗਿਆ। ਸਾਨੂੰ ਤਾਂ ਪਤਾ ਹੀ ਨਹੀਂ ਸੀ ਕਿ ਤੇਰੇ ਪੇਟ ਵਿੱਚ ਇੱਕ ਨਜਾਇਜ਼ ਬੱਚਾ ਪਲ ਰਿਹਾ ਹੈ। ਇਸ ਦਾ ਬਾਪ ਦਾ ਵੀ ਕੋਈ ਅਤਾ ਪਤਾ ਨਹੀਂ। ਤੂੰ ਇੰਨੀ ਬੇਸ਼ਰਮ ਹੈ ਕਿ ਇਸ ਘਰ ਵਿੱਚ ਐਸ਼ੋ-ਆਰਾਮ ਦੀ ਜ਼ਿੰਦਗੀ ਜਿਉਂ ਰਹੀ ਹੈ।
ਨਿਕਲ ਜਾ ਇਸ ਘਰੋਂ, ਸਵੇਰ ਤੱਕ ਜਦੋਂ ਤੇਰਾ ਪਤੀ ਆਵੇਗਾ ਤਾਂ ਮੈਂ ਉਸਨੂੰ ਕਹਿ ਦੇਵਾਂਗੀ ਕਿ ਤੇਰੀ ਪਤਨੀ ਆਪਣੇ ਕਿਸੇ ਪ੍ਰੇਮੀ ਦੇ ਨਾਲ ਭੱਜ ਗਈ। ਆਪਣੀ ਸੱਸ ਦੇ ਮੂੰਹੋਂ ਇਹੋ ਜਿਹੀਆਂ ਗੱਲਾਂ ਸੁਣ ਕੇ ਮੈਂ ਤਾਂ ਤੰਗ ਰਹਿ ਗਈ। ਮੇਰੀ ਸੱਸ ਨੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ, ਅੰਦਰੋਂ ਦਰਵਾਜ਼ੇ ਨੂੰ ਕੁੰਡੀ ਲਗਾ ਲਈ। ਮੈਂ ਤਾਂ ਬਹੁਤ ਜ਼ਿਆਦਾ ਡਰ ਰਹੀ ਸੀ। ਮੇਰੇ ਆਸੇ-ਪਾਸੇ ਕੁੱਤਿਆਂ ਦੇ ਭੌਂਕਣ ਦੀਆਂ ਆਵਾਜ਼ਾਂ ਆ ਰਹੀਆਂ ਸੀ। ਮੈਂ ਆਪਣੇ ਘਰੋਂ ਥੋੜ੍ਹੀ ਦੂਰ ਜਾ ਕੇ ਬੈਠ ਗਈ ਤੇ ਅਰਦਾਸ ਕਰ ਰਹੀ ਸੀ ਕਿ ਰੱਬਾ ਮੈਨੂੰ ਇਨਸਾਫ ਦੇ, ਮੈਨੂੰ ਕਿਵੇਂ ਵੀ ਕਰਕੇ ਇਹ ਪਤਾ ਚੱਲ ਜਾਏ ਕਿ ਮੇਰੇ ਨਾਲ ਇਹ ਗੁਨਾਹ ਕਰਨ ਵਾਲਾ ਆਖਰ ਕੌਣ ਹੈ। ਮੈਂ ਸਾਰੀ ਰਾਤ ਰੱਬ ਅੱਗੇ ਅਰਦਾਸ ਕਰਦੀ ਰਹੀ ਤਾਂ ਇਸ ਤਰ੍ਹਾਂ ਰਾਤ ਗੁਜ਼ਰੀ। ਸਵੇਰ ਦਾ ਜਦੋਂ ਵਕਤ ਹੋਇਆ ਤਾਂ ਅਚਾਨਕ ਮੇਰੇ ਕੋਲ ਚਾਰ ਜਣੇ ਆ ਕੇ ਖੜ੍ਹੇ ਹੋ ਗਏ। ਜਦੋਂ ਮੈਂ ਸਿਰ ਚੁੱਕਿਆ ਤਾਂ ਦੇਖਿਆ ਉਹ ਕੋਈ ਹੋਰ ਨਹੀਂ ਬਲਕਿ ਮੇਰਾ ਸਹੁਰਾ, ਸੱਸ, ਮੇਰਾ ਪਤੀ ਤੇ ਭਾਬੀ ਸੀ। ਮੇਰੇ ਪਤੀ ਨੇ ਮੇਰਾ ਹੱਥ ਫੜਿਆ ਤੇ ਕਹਿਣ ਲੱਗਿਆ, ਉੱਠ ਚੱਲ ਮੇਰੇ ਘਰ ਮੇਰੇ ਨਾਲ। ਉਸ ਦੀ ਗੱਲ ਤੇ ਮੈਂ ਰੋਣ ਲੱਗੀ, ਕਿਹਾ, ਰਮਨ ਤੇਰੀ ਮੰਮੀ ਨੇ ਤਾਂ ਮੈਨੂੰ ਘਰੋਂ ਕੱਢ ਦਿੱਤਾ। ਇਸ ਤੇ ਰਮਨ ਕਹਿਣ ਲੱਗਾ ਕਿ ਮੈਨੂੰ ਪਤਾ ਹੈ, ਪਰ ਤੂੰ ਫਿਕਰ ਨਾ ਕਰ, ਮੈਨੂੰ ਪਤਾ ਚੱਲ ਗਿਆ ਹੈ ਕਿ ਅੱਜ ਮੈਂ ਮੰਮੀ ਨੂੰ ਸਾਰੀ ਹਕੀਕਤ ਦੱਸ ਦੇਵਾਂਗਾ, ਤੂੰ ਮੇਰੇ ਨਾਲ ਆ। ਰਮਨ ਨੇ ਮੇਰਾ ਹੱਥ ਫੜਿਆ ਤੇ ਫਿਰ ਉਹ ਮੈਨੂੰ ਵਾਪਸ ਘਰ ਲੈ ਗਿਆ। ਰਮਨ ਕਹਿਣ ਲੱਗਾ ਕਿ ਮੰਮੀ ਤੁਹਾਨੂੰ ਇਸ ਗੱਲ ਦੀ ਕੀ ਫਿਕਰ ਹੈ ਕਿ ਰਿਤੂ ਦੇ ਪੇਟ ਵਿੱਚ ਪਲਣ ਵਾਲਾ ਬੱਚਾ ਕਿਸ ਦਾ ਹੈ ਤੇ ਇਸ ਦਾ ਬੱਚੇ ਦਾ ਬਾਪ ਕੌਣ ਹੈ। ਅੱਜ ਮੈਂ ਹਰ ਰਾਜ਼ ਤੋਂ ਪਰਦਾ ਉਠਾ ਦਿੰਦਾ। ਰਿਤੂ ਜਿਸ ਬੱਚੇ ਦੀ ਮਾਂ ਬਣਨ ਵਾਲੀ ਹੈ ਉਹ ਕੋਈ ਹੋਰ ਨਹੀਂ ਬਲਕਿ ਮੈਂ ਹਾਂ। ਇਹ ਗੱਲ ਸੁਣ ਕੇ ਤਾਂ ਮੈਂ ਇੱਕਦਮ ਹੈਰਾਨ ਰਹਿ ਗਈ। ਮੇਰੀ ਭਾਬੀ ਕਹਿਣ ਲੱਗੀ, ਜੀ ਹਾਂ, ਬਿਲਕੁਲ ਇਸ ਤਰ੍ਹਾਂ ਹੀ ਹੈ। ਤੁਹਾਨੂੰ ਤਾਂ ਪਤਾ ਹੈ ਕਿ ਰਮਨ ਰਿਤੂ ਨੂੰ ਕਿੰਨਾ ਪਿਆਰ ਕਰਦਾ ਸੀ। ਰਿਤੂ ਇਸ ਨੂੰ ਕਿਸੇ ਗਿਣਤੀ ਵਿੱਚ ਨਹੀਂ ਲਿਆਉਂਦੀ ਸੀ। ਰਮਨ ਨੇ ਮੈਨੂੰ ਇੱਕ ਵਾਰ ਫੋਨ ਕਰਕੇ ਕਿਹਾ ਕਿ ਜੇ ਮੈਨੂੰ ਰਿਤੂ ਨਾ ਮਿਲੀ ਤਾਂ ਮੈਂ ਆਪਣੀ ਜ਼ਿੰਦਗੀ ਖਤਮ ਕਰ ਲਵਾਂਗਾ। ਤਾਂ ਮੈਂ ਉਸਨੂੰ ਕਿਹਾ ਕਿ ਤੂੰ ਖੁਦ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾਏਗਾ, ਮੈਂ ਕੋਈ ਨਾ ਕੋਈ ਤਰਕੀਬ ਕੱਢ ਲਵਾਂਗੀ। ਫਿਰ ਅਸੀਂ ਦੋਵਾਂ ਨੇ ਇਹ ਫੈਸਲਾ ਕੀਤਾ ਕਿ ਮੈਂ ਹਰ ਰਾਤ ਆਪਣੇ ਪਤੀ ਤੇ ਨਨਾਣ ਨੂੰ ਨੀਂਦ ਦੀਆਂ ਗੋਲੀਆਂ ਖਵਾ ਕੇ ਸਵਾ ਦਿਆ ਕਰਾਂਗੀ ਤੇ ਫਿਰ ਰਮਨ ਮੇਰੀ ਨਨਾਣ ਰਿਤੂ ਦੇ ਕੋਲ ਚਲਾ ਜਾਇਆ ਕਰੇਗਾ। ਮੈਨੂੰ ਪਤਾ ਸੀ ਕਿ ਇਹ ਸਭ ਗਲਤ ਹੈ, ਗੁਨਾਹ ਹੈ, ਪਰ ਕਹਿੰਦੇ ਆ ਨਾ ਪਿਆਰ ਤੇ ਜੰਗ ਵਿੱਚ ਸਭ ਜਾਇਜ਼ ਹੈ। ਮੈਨੂੰ ਪਤਾ ਲੱਗ ਗਿਆ ਕਿ ਰਿਤੂ ਮਾਂ ਬਣਨ ਵਾਲੀ ਹੋ ਗਈ ਹੈ। ਤਾਂ ਮੈਂ ਹੀ ਰਮਨ ਨੂੰ ਕਿਹਾ ਸੀ ਕਿ ਤੂੰ ਹਰ ਰੋਜ਼ ਇਸ ਦੇ ਦਰਵਾਜ਼ੇ ਦੇ ਕੋਲ ਆ ਕੇ ਜ਼ੋਰ-ਜ਼ੋਰ ਨਾਲ ਸਾਹ ਲੈਣਾ ਸ਼ੁਰੂ ਕਰ ਦੇਣਾ। ਰੋਜ਼ ਇਸ ਦੇ ਦਰਵਾਜ਼ੇ ਦੇ ਕੋਲ ਜਾ ਕੇ ਇਸ ਤਰ੍ਹਾਂ ਕਰਨਾ, ਇਸ ਤਰ੍ਹਾਂ ਨਾਲ ਉਸਦੇ ਭਰਾ ਨੂੰ ਸ਼ੱਕ ਹੋ ਜਾਏਗਾ, ਉਹ ਸਮਝੇਗਾ ਕਿ ਮੇਰੀ ਭੈਣ ਗਲਤ ਹੈ। ਹੁਣ ਮੈਂ ਆਪਣੇ ਨਨਾਣ ਤੇ ਪਤੀ ਨੂੰ ਨੀਂਦ ਦੀਆਂ ਦਵਾਈਆਂ ਦੇਣੀਆਂ ਬੰਦ ਕਰ ਦਿੱਤੀਆਂ ਤੇ ਰਮਨ ਸਾਡੇ ਘਰ ਜਾ ਕੇ ਉਸੇ ਤਰ੍ਹਾਂ ਸ਼ੋਰ ਕਰਨ ਲੱਗਾ। ਫਿਰ ਇਸ ਤਰ੍ਹਾਂ ਰਿਤੂ ਦੇ ਭਰਾ ਨੂੰ ਪਤਾ ਚੱਲ ਗਿਆ ਕਿ ਮੇਰੀ ਭੈਣ ਹੀ ਖਰਾਬ ਹੈ। ਫਿਰ ਹੋਇਆ ਇਹ ਕਿ ਰਿਤੂ ਦੀ ਮੰਗਣੀ ਦੇ ਦਿਨ ਇਸ ਦੇ ਪ੍ਰੈਗਨੈਂਟ ਹੋਣ ਦਾ ਰਾਜ਼ ਖੁੱਲ੍ਹ ਗਿਆ। ਮੰਮੀ ਤੁਸੀਂ ਵੀ ਰਿਤੂ ਨੂੰ ਘਰੋਂ ਨਾ ਕੱਢੋ ਕਿਉਂਕਿ ਇਸ ਦੇ ਪੇਟ ਵਿੱਚ ਤੁਹਾਡਾ ਹੀ ਵੰਸ਼ ਹੈ। ਇਹ ਸਭ ਗੱਲਾਂ ਸੁਣ ਕੇ ਤਾਂ ਮੈਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਮੇਰੇ ਪਤੀ ਤੇ ਮੇਰੀ ਭਾਬੀ ਨੇ ਕਿਸ ਕਦਰ ਮੇਰੇ ਨਾਲ ਘਟੀਆ ਹਰਕਤ ਕੀਤੀ।
ਮੈਂ ਉਹਨਾਂ ਲੋਕਾਂ ਨੂੰ ਬਿਨਾਂ ਕੁਝ ਕਹੇ ਉੱਠ ਕੇ ਆਪਣੇ ਕਮਰੇ ਵਿੱਚ ਆ ਗਈ। ਪਿੱਛੇ ਰਮਨ ਆ ਗਿਆ। ਉਹ ਕਹਿਣ ਲੱਗਾ, ਦੇਖ ਰਿਤੂ, ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ, ਤੇਰੀ ਖਾਤਰ ਮੈਂ ਸਭ ਕੁਝ ਕਰਨ ਨੂੰ ਤਿਆਰ ਹਾਂ। ਮੈਂ ਕਿਹਾ, ਅੱਜ ਤੂੰ ਆਪਣਾ ਅਸਲੀ ਰੂਪ ਮੈਨੂੰ ਦਿਖਾ ਦਿੱਤਾ। ਤੂੰ ਕਿਸੇ ਦਰਿੰਦੇ ਤੋਂ ਵੀ ਜ਼ਿਆਦਾ ਖਤਰਨਾਕ ਹੈ। ਤੂੰ ਮੇਰੀ ਇੱਜ਼ਤ ਖਰਾਬ ਕਰਕੇ ਮੈਨੂੰ ਬਦਨਾਮ ਕੀਤਾ, ਮੇਰੇ ਤੋਂ ਮੇਰੀ ਮੁਹੱਬਤ ਵੀ ਖੋਹ ਲਈ, ਮੈਨੂੰ ਸਾਰਿਆਂ ਦੇ ਨਜ਼ਰਾਂ ਵਿੱਚ ਗਿਰਾ ਦਿੱਤਾ। ਜੇ ਤੂੰ ਇਸ ਮੁਹੱਬਤ ਨੂੰ ਜੇ ਤੂੰ ਇਸ ਨੂੰ ਮੁਹੱਬਤ ਕਹਿਣਾ ਹੈ ਤਾਂ ਲਾਹਨਤ ਹੈ ਇਸ ਮੁਹੱਬਤ ਦੀ। ਇਹ ਗੱਲ ਸੁਣ ਕੇ ਰਮਨ ਦੇ ਚਿਹਰੇ ਦਾ ਰੰਗ ਬਦਲ ਗਿਆ। ਉਹ ਕਮਰੇ ਵਿੱਚੋਂ ਬਾਹਰ ਨਿਕਲ ਗਿਆ। ਮੈਂ ਚੁੱਪਚਾਪ ਆਪਣੀ ਮੰਮੀ ਦੇ ਘਰ ਆ ਗਈ ਤੇ ਮੈਂ ਸਾਰੀ ਹਕੀਕਤ ਆਪਣੇ ਘਰ ਵਾਲਿਆਂ ਨੂੰ ਦੱਸ ਦਿੱਤੀ। ਮੇਰਾ ਭਰਾ ਵੀ ਹੈਰਾਨ ਉਹ ਸੀ। ਉਹ ਕਹਿੰਦਾ ਸੀ, ਜੋ ਔਰਤ ਮੈਨੂੰ ਨੀਂਦ ਦੀਆਂ ਦਵਾਈਆਂ ਖਵਾ ਕੇ ਇਹ ਸਭ ਕੁਝ ਇਹ ਸਭ ਕੁਝ ਕਰ ਸਕਦੀ ਹੈ ਤਾਂ ਉਹ ਨਾ ਜਾਣੇ ਹੋਰ ਮੇਰੇ ਨਾਲ ਕੀ ਕੁਝ ਕਰਦੀ ਹੋਵੇਗੀ। ਇੰਨਾ ਕਹਿ ਕੇ ਮੇਰੇ ਭਰਾ ਨੇ ਭਾਬੀ ਨੂੰ ਤਲਾਕ ਦੇਣ ਦਾ ਐਲਾਨ ਕਰ ਦਿੱਤਾ। ਰਮਨ ਘਰ ਆਇਆ ਤਾਂ ਉਸਨੇ ਮੇਰੇ ਪੈਰ ਫੜ ਲਏ। ਉਹ ਮੈਨੂੰ ਆਪਣੇ ਨਾਲ ਚੱਲਣ ਨੂੰ ਕਹਿਣ ਲੱਗਾ, ਪਰ ਮੈਨੂੰ ਉਸ ਤੋਂ ਬਹੁਤ ਹੀ ਜ਼ਿਆਦਾ ਨਫ਼ਰਤ ਹੋ ਗਈ ਸੀ। ਮੈਂ ਉਸ ਦੀ ਸ਼ਕਲ ਦੇਖਣ ਲਈ ਵੀ ਤਿਆਰ ਨਹੀਂ ਸੀ। ਮੈਨੂੰ ਆਪਣੀ ਜ਼ਿੰਦਗੀ ਦੇ ਲਈ ਤਾਂ ਇਹ ਫੈਸਲਾ ਠੀਕ ਨਹੀਂ ਲੱਗਿਆ। ਬਾਕੀ ਤੁਹਾਡੀ ਇਸ ਤੇ ਕੀ ਰਾਏ ਹੈ, ਆਪਣੇ ਕਮੈਂਟ ਬਾਕਸਾਂ ਵਿੱਚ ਜ਼ਰੂਰ ਦੱਸਣਾ ਕਿ ਮੈਨੂੰ ਰਮਨ ਨਾਲ ਜਾਣਾ ਚਾਹੀਦਾ ਹੈ ਕਿ ਨਹੀਂ।